ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚੋਵਣ ਜੀ ਬਰਕਤਾਂ। ਤੇ ਲੋ ਜੀ, ਮੌਸਮ ਹੋ ਗਿਆ ਠੰਡਾ, ਦੋ ਤਿੰਨ ਦਾ ਰੋਜ਼ ਮੀਂਹ ਪਈ ਜਾਂਦਾ, 2-3 ਦਿਨ ਦਾ। ਕੱਲ੍ਹ ਲੱਕੜੀਆਂ ਵਾਲੇ ਦਿਨ ਵੀ ਪੈ ਗਿਆ, ਪਰਸੋਂ ਅੱਜ ਵੀ ਪੈ ਗਿਆ, ਚੌਥੇ ਵੀ ਪੈ ਗਿਆ, ਤੇ ਮੌਸਮ ਫੇਰ ਠੰਡਾ। ਤੇ ਚਲੋ ਜੀ, ਚੱਲ ਰਿਹਾ ਕੰਮ। ਹੁਣ ਜਾਣਾ ਜੀ ਸ੍ਰੀ ਚਮਕੌਰ ਸਾਹਿਬ, ਪਹਿਲਾਂ ਮਿਸਤਰੀ ਕੋਲ ਜਾਣਾ, ਮਨਿੰਦਰ ਵੀਰ ਆਸਟ੍ਰੇਲੀਆ, ਵੱਡਾ ਬਾਈ ਵੀਰ ਆਪਣਾ ਦਿਲ ਦਾ ਟੁਕੜਾ, ਤੇ ਉਹਦੀ ਕੋਠੀ ਦਾ ਕੰਮ ਤੁਸੀਂ ਪਿੱਛੇ ਜੇ ਬਲੌਗ ਦੇਖਿਆ, ਜਲੰਧਰ ਦੇਖ ਕੇ ਆਏ। ਤੇ ਲੱਕੜ ਦਾ ਕੰਮ ਕਰਨਾ ਜੀ ਸ਼ੁਰੂ, ਮਿਸਤਰੀ ਨਾਲ ਇੱਥੇ ਗੱਲ ਹੋਈ ਹੈ ਤੇ ਉਹਨੂੰ ਲੱਕੜ ਦਵਾਉਣੀ ਹੈ ਜੀ ਅੱਜ। ਬਾਕੀ ਜਿਹੜਾ ਸਮਾਨ ਲੱਗਣਾ, ਪਲਾਈ, ਫੈਵੀਕੋਲ, ਉਹ ਮਿਸਤਰੀ ਨੂੰ ਪਤਾ ਵੀ ਕਿਆ ਕਿਆ ਵੀ ਪ੍ਰੋਸੈਸ ਆ, ਤੇ ਉਹਦੇ ਨਾਲ ਜਾਣਾ, ਅਮਨ ਵੀ ਨਾਲ ਜਾਊਗਾ। ਤੇ ਸਭ ਤੋਂ ਪਹਿਲਾਂ ਚਲੋ ਹੁਣ ਤੁਹਾਨੂੰ ਅਮਨ ਨਾਲ ਵੀ ਮਿਲਾ ਦਿੰਦਾ, ਫਿਰ ਚੱਲਦੇ ਮਿਸਤਰੀ ਕੋਲ, ਕਿੱਕਣਾ ਖਰੀਦੋ ਫਰੋਖਤ ਹੁੰਦੀ ਹੈ ਉਹ ਵੀ ਦੇਖਦੇ ਆ ਵੀ ਮਿਸਤਰੀ ਕਿਆ ਕਰਦਾ। ਤੇ ਲੱਕੜ ਲਾਉਣੀ ਆ ਬਾਈ ਇੱਕ ਨੰਬਰ। ਬਾਈ ਦਾ ਬਾਹਰ ਤੇ ਫੋਨ ਆਇਆ ਤੇ ਆਪਣਾ ਮਨਿੰਦਰ ਵੀਰ ਦਾ, ਕਹਿੰਦਾ ਵੀ ਅਸੀਂ ਦੇਰ ਬਾਅਦ ਆਉਂਦੇ ਵੀ ਚੀਜ਼ ਇੱਕ ਨੰਬਰ ਲੱਗਣੀ ਚਾਹੀਦੀ ਆ। ਉਹ ਮਿਸਤਰੀ ਨਾਲ ਮੇਰੀ ਗੱਲ ਹੋ ਲਈ ਤੀ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਹੁਣ ਤੁਹਾਨੂੰ ਸਾਰੇ ਕੰਮੇ ਦਿਖਾਉਂਦੇ ਆ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਈ, ਗੱਡੀ ਇੱਧਰ ਖੜੀ ਤੇ ਇੱਧਰ ਅਮਨ ਬੈਠਾ ਕੋਈ ਸਵਾਰ ਰਿਹਾ। ਹਾਂ ਬਈ, ਕਿਆ ਕਰਦਾ?
ਸਤਿ ਸ਼੍ਰੀ ਅਕਾਲ ਜੀ। ਉਹਦਾ ਸਪਰਿੰਗ ਜਿਹਾ ਢਿੱਲਾ ਹੋ ਗਿਆ।
ਅੱਛਾ।
ਲੰਪਣ ਲੱਗ ਰਿਹਾ।
ਅੱਛਾ।
ਸਿੱਧਾ ਜਿਹਾ ਕਰਿਆ ਮਾੜਾ ਜਿਹਾ।
ਤਗੜੀ ਆ ਉਹਦੇ ਵਾਲਾ ਹੀ ਕਰਨਾ ਪੈਣਾ ਸਪਰਿੰਗ ਕੋਈ, ਜਿਹੜਾ ਤਗੜੀ ਆਂਚ ਜੀ ਵਾਲਾ ਹੋਵੇ, ਹਨਾ?
ਸਪਰਿੰਗ 'ਚ ਜਾਨ ਘੱਟ ਮੁੱਚ ਜਾਂਦਾ ਜਾਂਦਾ ਫਿਰ।
ਹਾਂ, ਮੁੱਚਦਾ ਨਹੀਂ ਹੈਗਾ, ਬੈਕ ਨਹੀਂ ਮੁੜਦਾ, ਇਕੱਠਾ ਹੋ ਜਾਂਦਾ, ਜਾਂ ਫਿਰ ਦੋ ਪੈ ਜਵੇ ਇਹਦੀ ਜਗ੍ਹਾ।
ਦੋ ਨਹੀਂ ਪੈਣੇ ਆ, ਦੱਬਿਆ ਪਰ ਰਹਿੰਦਾ ਨਾ, ਫਿਰ ਰੇਸ ਵੱਧ ਲੱਗੀ ਜਾਂਦੀ।
ਹਾਂ ਚਲੋ ਬਾਈ, ਫਿਰ ਅਸੀਂ ਉਹ ਕਰਾਂ, ਮੈਂ ਮਿਸਤਰੀ ਕੋਲ ਜਾਵਾਂ, ਉਹਨੂੰ ਲਿਆਵਾਂ, ਚੱਲੀਏ ਫਿਰ। ਆ ਗਿਆ ਮੈਂ। ਲੋ ਬਾਈ, ਇਹ ਲੱਗਿਆ ਵਾ ਆਪਣੇ ਕੰਮ ਤੇ ਆਪਾਂ ਚੱਲਦੇ ਮਿਸਤਰੀ ਕੋਲ। ਆਪਣੀ ਗੱਡੀ ਖੜੀ ਆ ਬਾਈ ਆਹ, ਨਹੀਂ ਫਿਰ ਆਹ ਚੱਕਦੇ, ਆਹ ਲੈ ਕੇ ਜਾਂਦੇ ਆ ਬਾਈ ਗੱਡੀ। ਚਲੋ ਆਹ ਗੱਡੀ ਦਾ ਹੁਣ ਬਾਈ ਮੌਸਮ ਦੇਖ ਲਓ ਬਾਕੀ, ਆ ਲਓ ਚਾਰਾਂ ਸਾਈਡ ਨੂੰ। ਚਲੋ ਚੱਲ ਕੇ ਮਿਸਤਰੀ ਕੋਲੇ ਮਿਲਦੇ। ਲੋ ਬਾਈ, ਖੜਾਤੀ ਆਪਣੀ ਗੱਡੀ, ਪਹੁੰਚ ਗਏ ਬਾਈ ਠਾਕਰ ਫਰਨੀਚਰ ਵਾਲੇ ਕੋਲ। ਇੱਧਰ ਬੰਦੇ ਨੂੰ ਮਿਲੋ।
ਸਤਿ ਸ੍ਰੀ ਅਕਾਲ ਬਾਈ।
ਮੇਰੇ ਸੁਣ ਲੈ ਗੱਲ, ਸਾਡਾ ਕੰਮ ਪਹਿਲਾਂ ਤਾਂ ਚਾਲੂ ਕਰਿਆ ਕਿ ਨਹੀਂ?
ਕਰਤਾ, ਹੋ ਗਿਆ ਤੁਹਾਡਾ ਕੰਮ।
ਆ ਕਰਤਾ, ਠੀਕ ਆ ਬਾਈ।
ਚਾਲੂ ਹੈ ਫਿਰ।
ਆ ਲਓ, ਦਰਵਾਜ਼ੇ ਯਾਰ ਟਾਕੀਆਂ ਦੀ ਲੱਕੜ ਆ ਗਈ ਤੀ। ਇਹ ਕਿੰਨੇ ਕੁ ਦਿਨ ਦਾ ਸ਼ੁਰੂ ਕਰਿਆ ਵਾ? ਸੁੱਕ ਤਾਂ ਪੂਰੀ ਗਈ ਤੀ।
ਹਾਂ, ਨਵੀਂ ਆਪਾਂ ਨੇ ਠੋਕ ਕੇ ਰੱਖ ਦੇਣਾ, ਜਿਹੜੀ ਹੋਊਗੀ ਉਹ ਸੁੱਕ ਜੂਗੀ।
ਲੱਕੜ ਆਈ ਨੂੰ ਖਾਸੇ ਦਿਨ। ਉਹ ਅੰਦਰ ਦੂਏ ਅੰਦਰ ਪੱਧਰੇ 'ਤੇ ਰੱਖਦੀ।
ਹਾਂ, ਰੰਦੇ ਪੈਣੇ ਤਿਆਰ ਆ ਹੁਣ।
ਹਾਂ।
ਤੇ ਜੇ ਹੋਏ ਆ ਪਰਸੋਂ ਦੇ ਲਏ ਆਪਾਂ ਨੇ ਬੰਦੇ।
ਅੱਛਾ, ਪਰਸੋਂ ਤੇ ਲੱਗੇ ਹੋਏ ਹੈ। ਚੱਲ ਠੀਕ ਆ, ਹੁਣ ਡਿਜ਼ਾਈਨ ਡਿਜ਼ੂਨ 'ਚ ਕੋਈ ਕਸਰ ਨਾ ਹੋਵੇ।
ਨਾ, ਡਿਜ਼ਾਈਨ ਓਕੇ।
ਤੈਨੂੰ ਮੈਂ ਪਹਿਲਾਂ ਦੱਸਤਾ ਵੀ ਦਰਵਾਜ਼ੇ ਆਏ ਪਤਾ ਲੱਗੇ ਵੀ ਹਾਂ ਬਾਕੀ ਨਵੀਂ ਲੁੱਕ ਦੇ ਆ।
ਬਾਕੀ ਹੋਊਗੇ।
ਠੀਕ ਨਹੀਂ? ਹੋਰ ਬਾਈ ਕਿਆ ਹਾਲ ਆ? ਓਕੇ ਆ?
ਹਾਂ ਵਧੀਆ।
ਹੁਣ ਚੱਲੀਏ ਨਵੀਂ ਲੱਕੜ ਲੈਣ?
ਹਾਂ।
ਚਲੋ ਬਾਈ ਚੱਲਦੇ ਆ। ਆਹ ਕੰਮ ਹੋ ਗਿਆ ਸਾਡਾ ਸ਼ੁਰੂ ਲੱਕੜ ਦਾ।
ਵਧੀਆ ਬਣਾਇਆ ਬਾਹਰ ਲੱਕੜ ਦਾ।
ਲੱਕੜ ਦੇ ਗੱਲ ਬਾਤ।
ਹੈਂ, ਲੱਕੜ 'ਚ ਗੱਲਬਾਤ ਪੂਰੀ ਹੈ ਨਾ।
ਦੇਖ ਲਾ ਵਧੀਆ।
ਚਲੋ ਬਾਈ ਚੱਲੀਏ ਫਿਰ।
ਠੀਕ ਹੈ, ਚੱਲ।
ਚੱਲ ਫਿਰ। ਲੋ ਬਾਈ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਰਕਤਾਂ ਪਾਵੇ ਇੱਕਣਾ ਹੀ ਸਾਰੇ ਕੰਮਾਂ 'ਚ। ਲੋ ਬਾਈ, ਮਿਸਤਰੀ ਨੂੰ ਘਰੇ ਲਿਆਉਣਾ ਪਿਆ, ਕਹਿੰਦਾ ਮੈਂ ਜਾਣਾ ਵੀ, ਹੁਣ ਜਾਣਾ ਤਾਂ ਇਕੱਠਿਆਂ ਨਹੀਂ ਹੈ। ਹਾਂ ਵੀ ਇੱਧਰ
ਸਤਿ ਸ੍ਰੀ ਅਕਾਲ ਜੀ।
ਪੂਰੀ ਬਾਈ ਵੀ ਬਾਈ ਨਾਲ ਜਾਊਗਾ। ਹੈਂ
ਨਾਲ ਮੇਰੇ ਮਿਸਤਰੀ ਤਾਂ ਹੀ ਮੰਨਦਾ ਇਹ।
ਹਾਂ
ਠੀਕ ਹੈ, ਠੀਕ ਹੈ, ਇਕੱਠੇ ਹੀ ਜਾਣਾ।
ਕਮੀ ਪੇਸ਼ੀ ਵੀ ਕੱਢ ਦੂਗੇ।
ਹੈਂ, ਕਮੀ ਪੇਸ਼ੀ
ਇਕੱਠੇ ਹੀ ਜਾਣਾ।
ਮੈਂ ਕਹਿੰਦਾ ਬਿੱਟੂ ਉੱਥੇ ਵੀ ਇਕੱਠੇ ਹੀ ਗਏ ਤੇ।
ਇਕੱਠੇ ਹੁੰਦੇ ਹੁੰਦੇ
ਹਾਂ, ਇਕੱਠੇ ਹੀ
ਹੈਂ
ਦੇਖਣ ਚਾਰੇ ਜਾਣੇ ਤੇ ਨਾ।
ਵਿਚਾਰੇ ਜਾਣੇ।
ਬਿੱਟੂ, ਫੇਰ ਇੱਕ ਅੱਧੇ ਦਿਨ ਚ ਡਿਊਟੀ ਲੱਗਣੀ ਆ ਬਾਈ, ਆਪਾਂ ਟਾਇਲ ਦੇਖ ਕੇ ਆਉਣੀ ਆ।
ਠੀਕ ਹੈ,
ਹੈਂ
ਉਧਰੇ
ਚੱਲੂਗੇ।
ਹੈਂ, ਉੱਥੇ
ਉਧਰੇ
ਹਾਂ, ਉੱਥੇ ਹੀ ਬੰਗ, ਉੱਥੇ ਬੰਗ।
ਹੀ ਉਹਨਾਂ ਦੇ ਹੀ ਜਿਹੜੀ ਟਾਇਲ ਲੱਗਣੀ ਆ
ਬੰਗਿਆ।
ਹਾਂ, ਬੰਗਿਆਂ ਉਰਲੀ ਸਾਈਡ।
ਬੰਗਿਆਂ ਤੇ, ਮੁੜ ਕੇ ਜਲੰਧਰ ਹੀ ਲਾਓ।
ਹਾਂ,
ਠੀਕ ਨੀ, ਜਾਣਾ ਪੈਣਾ ਬਿੱਟੂ।
ਚੱਲੂਗੇ, ਕੋਈ ਗੱਲ। ਅਮਨ ਨੇ ਕਹਿੰਦਾ ਉਦੋਂ, ਮੈਂ ਕਿਹਾ ਚੱਲੂਗੇ, ਕੋਈ ਗੱਲ ਨਹੀਂ।
ਬਿੱਟੂ ਹਾਂ ਠੀਕ ਨੀ,
ਨੇੜੇ ਹੀ ਹੈ।
ਹੈਂ, ਨੇੜੇ ਹੀ ਆ।
ਆਪਣਾ ਰਾਹ ਜਾਂਚ ਲਈ, ਅਸੀਂ ਨਹੀਂ ਤੇਰੇ ਨਾਲ ਜਾਇਆ ਕਰਨਾ, ਤੈਨੂੰ ਦੱਸਤਾ।
ਨਾ, ਕੋਈ ਗੱਲ ਨਹੀਂ।
ਹੁਣ ਤੈਨੂੰ ਦੂਈ ਬਾਤ ਕਰ ਲੈਣਾ।
ਹਾਂ
ਠੀਕ ਆ ਪੂਰੀ।
ਗੱਲ ਤਾਂ ਪੱਕੀ ਆ
ਠੀਕ ਆ,
ਪਰ ਇੰਨਾ ਕਿੰਨਾ ਕੁ ਲੱਖ ਜਾ।
ਤੇਰੇ ਗਾਹਾਂ ਜਾਈ ਹੁਣ।
ਇਹ ਬਿੱਟੂ ਯਾਦ ਹੈ?
ਹਾਂ, ਬਿਲਕੁਲ ਯਾਰ।
ਯਾਦ ਆ ਬਾਈ,
ਪੱਕਾ
ਹਾਂ ਯਾਰ, ਗੱਲ ਸੁਣ ਮੇਰੀ, ਮੈਂ ਤੈਨੂੰ ਗੱਲ ਦੱਸਾਂ, ਆਹ ਤਾਂ ਫਿਰ ਵੀ ਆਪਣਾ ਪੰਜਾਬ ਆ, ਦਿੱਲੀ ਮੈਨੂੰ ਜਾ ਕੇ ਦਿਖਾ ਦੇ।
ਇਹ ਵੀ ਘੁੰਮਦਾ ਰਹਿੰਦਾ ਇਹ ਭਾਈ ਦਿੱਲੀ ਵੀ ਕੰਮ ਕਰਿਆ ਲੱਕੜੀ ਦਾ।
ਦਿੱਲੀ ਜਾ।
ਸਹੀ ਗੱਲ ਆ।
ਦਿੱਲੀ ਤਾਂ ਨਾ ਬਈ, ਦਿੱਲੀ ਨਾ, ਦਿੱਲੀ, ਹਾਂ, ਪੰਜ ਦਿੱਲੀ ਚੌਂਕ ਹੀ ਨਹੀਂ ਪਤਾ ਲੱਗਦਾ ਬਾਈ, ਇੱਕੋ ਤਰ੍ਹਾਂ ਦੇ ਚੌਂਕ ਆ ਸੇਮ, ਇੱਕੋ ਤਰ੍ਹਾਂ ਦੀਆਂ, ਤੈਨੂੰ ਐਂ ਨਹੀਂ ਪਤਾ ਲੱਗਣਾ ਵੀ ਕਿੱਥੇ ਆ ਗਿਆ ਮੈਂ।
ਦਿੱਲੀ ਕੰਮ ਖਾਸਾ ਕਰਕੇ ਆਇਆ, 3 ਮਹੀਨੇ ਲੱਗ ਗਏ। ਪੰਜ।
ਇੱਕ ਗਲੀ 'ਚ ਛੱਡ ਦੇਵਾਂ ਤਾਂ ਉੱਥੇ ਹੀ ਘੁੰਮੀ ਜਾਣਾ।
ਝੱਲੀਆਂ ਵਾਲੇ ਇਕਬਾਲਾਂ ਨੇ ਪਹਿਲਾਂ ਪਿੰਡ ਕੋਠੀ ਦਾ ਕੰਮ ਕਰਾਇਆ, ਫਿਰ ਦਿੱਲੀ ਲੈ ਗਏ, ਦੇਖ ਲੈ।
ਅੱਛਾ
ਹਾਂ,
ਹਾਂ, ਮੈਂ ਤਾਂ ਉਹਨਾਂ ਦੇ ਇਕੱਠੇ ਕਰਦਾ ਪਿੰਡ।
ਉੱਥੇ ਵਧੀਆ ਲੱਕੜੀ ਲਾਈ।
ਉਰੇ ਪਿੰਡ ਕਰਿਆ।
ਹੈਂ, ਹਾਂ, ਉੱਥੇ ਹੌਲਕ ਦੀ ਲਈ ਸੀ, ਪਲਾਈ ਦੀ ਪਲਾਈ ਲੈ ਗਈ ਸੀ
ਚਲੋ ਬਾਈ,
ਚੱਕੀਏ ਮੋਟਰਸਾਈਕਲ ਫਿਰ।
ਅਸੀਂ ਇੱਕ
ਚਲੋ ਚਲੋ ਫਿਰ, ਚਲੋ ਉੱਠੋ ਬਾਈ,
ਤੇ ਬੜਾ
ਬੱਦਲਵਾਈ ਹੋਈ ਪਈ ਹੈ।
ਠੰਡੇ ਠੰਡੇ ਵਾਹਿਗੁਰੂ ਦਾ ਲਓ ਨਾ, ਜਿਹੜਾ ਕੁਛ ਖਾਣਾ ਪੀਣਾ ਪਾਰਟੀ ਦੀ ਕੋਈ ਜਵਾਬ ਨਹੀਂ।
ਆ ਗਿਆ ਤਾਂ ਸਵੇਰੇ ਮੀਂਹ ਹਟ ਗਿਆ, ਆ ਗਿਆ ਤਾਂ ਸਵੇਰੇ ਮੀਂਹ ਹਟ ਗਿਆ ਤਾਂ।
ਨਹੀਂ ਪੂਰੀ ਆ ਗਿਆ ਤਾਂ
ਚਲੋ ਬਾਈ,
ਇਤਵਾਲਾਂ ਨੇ ਤਾਂ ਚੰਡੀਗੜ੍ਹ ਲੰਗਰ ਲਾਇਆ ਪਿਆ।
ਹੈ
7:30 ਵਜੇ ਖੀਰ ਬਣਾਉਣ ਲੱਗਿਆ ਵਾ। ਹੁਣ ਉਹਨੇ ਸਟੇਟਸ ਲਾਇਆ ਵਾ, ਐ ਵੀ ਪੈਂਦਾ ਦੜਾ ਦੜਾ।
ਅੱਛਾ
ਹੋਰ ਪਾਸੇ ਪਈ ਜਾਂਦਾ, ਆਪਣੇ ਘੱਟ ਪੈਂਦਾ।
ਉਰੇ ਤਾਂ ਮੀਂਹ, ਉਰੇ ਮੀਂਹ, ਉਰੇ ਧੁੱਪਾਂ ਚੜ ਗਈਆਂ।
ਚਲੋ ਫਿਰ, ਚਲੋ ਉੱਠੋ।
ਰੋਪੜ ਰੂਪੜ ਪੈ ਜਾਂਦਾ, ਆਪਣੇ ਘੱਟ ਪੈਂਦਾ, ਆਪਣੇ
ਲੋ ਬਾਈ
ਆਪਣੇ ਕੋਈ ਕਾਫੀ ਬੰਦਾ
ਘੱਟ ਪੈਂਦਾ।
ਚੱਲਦੇ ਆ, ਨਿਕਲ ਗਏ
ਬੈਠਾ ਯਾਰ।
ਆਹ ਟਾਈਲਾਂ ਤੇਰੇ ਠੀਕ ਆ
ਬੰਦੇ
ਆ ਜਾ ਵੀ।
ਉਹਨੇ ਅੰਦਰ ਵਾਲੀਆਂ,
ਹੈਂ। ਚਲੋ ਹੈਂ,
ਠੀਕ ਹੈ।
ਇਹਦਾ ਐਂ ਲੱਗਦਾ ਇਹਨਾਂ ਪੱਥਰੇ ਲਾਇਆ ਹੋਇਆ ਹੁੰਦਾ।
ਤੂੰ ਵੀ ਤੇ ਹੱਥ ਲਾ ਕੇ ਦੇਖ, ਤਿਲਕਦੀਆਂ ਨਹੀਂ।
ਤਿਲਕਦੀ ਨਹੀਂ ਹੈਗੀ ਉਹ ਮੂਰੇ ਵਾਲੀ ਤਿਲਕਦੀ ਨਹੀਂ।
ਦੂਈ ਆਏ।
ਹਾਂ, ਉਹ ਇਹ ਗਲਤੀ ਕਰਿਆ ਏ, ਮੋੜਿਆ ਏ।
ਅੱਛਾ, ਮੂਰੇ ਵਾਲੀ ਮੋੜਿਆ ਏ।
ਇਹਦੇ ਪਰ ਚਾ ਪੋਚਾ ਦੱਸ ਦਿਨਾਂ ਦਾ ਪਤਾ ਨਹੀਂ।
ਇਹ ਮੈਟ ਆ, ਉਹ ਗਲੋਸੀ ਆ।
ਹਾਂ, ਇੱਕ ਉੱਧਰ ਬਾਈ ਬੰਦਾ ਅੱਜ ਸਾਡਾ ਥੋੜਾ ਜਿਹਾ ਬਿਮਾਰ ਆ, ਬੁਖਾਰ ਤਾਂ ਸੌਂ ਗਿਆ ਹੁਣ।
ਬਿਮਾਰ ਹੋ ਗਿਆ।
ਹੁਣ ਇਹਦੇ ਖਾਤਰ ਫਲ ਫਰੂਟ ਲਿਆਉਣਾ, ਸ਼ਹਿਰ ਨੂੰ ਜਾਣਾ ਤਾਂ ਹੈਗਾ।
ਮੇਰੀ ਕੁੜੀ ਵੀ ਬਿਮਾਰ ਪਈ ਆ। ਮੇਰੀ ਕੁੜੀ ਵੀ ਬਿਮਾਰ, ਉਹਦਾ ਢਿੱਡ ਦੁਖਦਾ।
ਚਲੋ ਬਾਈ ਚੱਲਦੇ।
ਮਨੀ ਨੂੰ ਕੱਚਾ ਬਣਾਉਣਾ ਨਾ ਚੱਲਿਆ, ਮੁੱਛਾਂ ਖੁੱਲੀਆਂ ਕਰਕੇ।
ਬਾਈ ਮਾਸ ਹੈ
ਲੰਬਾ।
ਸਫਰ ਲੰਬਾ, ਡਰਾਈਵਰ ਤਾਂ ਬਦਲਦਾ
ਮੈਂ ਚਮਕੌਰ ਦੀ ਨਿਗਾਹ ਰੱਖੀ ਤੇ ਭੁੱਲ ਲੱਗਿਆ ਜੀ। ਹਾਂ,
ਹੈ। ਨਹੀਂ ਨਹੀਂ, ਇਹ ਬਸ ਕਹਿੰਦਾ ਮੈਂ ਸਿੱਖਣਾ, ਮੈਂ ਚੱਲ ਆ ਜਾ, ਆਪਣੇ ਕੋਲ ਗੱਡੀ ਹੈਗੀ ਆ।
ਬਾਪੂ ਵਾਲਾ ਏ।
ਨਾ ਕਰਤੀ ਤੇਰੇ ਗਲ ਪੈਣਾ ਮੋਟਰਸਾਈਕਲ
ਹਾਂ ਨਹੀਂ, ਬਾਪੂ ਵਾਲਾ ਹੈ, ਬਾਪੂ ਵਾਲਾ ਹੀ ਆ।
ਇਹਦੇ ਨਵਾਂ ਦੇ ਕੇ ਕਹਿਣਾ ਜੁੱਤੇ ਤੇਰਾ।
ਲੋ ਬਾਈ ਜਾ ਰਹੇ ਆ। ਰੋਡ ਬਹੁਤ, ਮੌਸਮ ਵੀ ਵਧੀਆ ਸੁਹਾਵਣਾ। ਇੱਧਰ ਬਾਈ ਬਾਬਾ ਜੀ ਜਾਂਦੇ ਆ। ਬਾਬਾ ਜੀ ਸਤਿ ਸ਼੍ਰੀ ਅਕਾਲ। ਲਓ ਜੀ, ਇਹ ਆ ਬਾਈ ਵਿਲੇਜ ਲਾਈਫ ਹਨਾ ਬਿੱਟੂ, ਆਪਣਾ ਨਜ਼ਾਰੇ 'ਚ ਹਨਾ। ਮੀਂਹ ਕਰਕੇ ਹਰਿਆਈ ਦੇਖ ਲੈ ਕਿੰਨੀ ਹੋਈ ਵੀ ਰੋਡ ਦੇ ਆਲੇ ਦੁਆਲੇ ਹੈਂ।
ਬਹੁਤ ਵਧੀਆ, ਟਰੱਕ ਵੀ ਵਧੀਆ ਹੋ ਗਿਆ।
ਸਾਰਾ ਦਾ ਬਾਈ ਆ ਗਈ ਬਾਈ ਨਦੀ ਆਪਣੀ ਜਿਹੜੀ ਆਉਂਦੀ ਹੁੰਦੀ ਆ, ਕਹਿੰਦੇ ਮੀਂਹ ਪਏ ਤੇ ਉਛਲ ਉਛਲ ਬੰਨ ਤੋੜ ਨਦੀ। ਹੁਣ ਆ ਬਾਈ ਘੱਟ ਪਾਣੀ, ਮੀਂਹ ਪਏ ਨਹੀਂ।
ਜਾਂਦੀ
ਚਲੋ ਲੋ ਬਾਈ ਪਹੁੰਚ ਗਏ ਦੁਕਾਨ ਪਰ। ਇੱਧਰ ਟੈਸਟਿੰਗ ਚੱਲਦੀ।
ਕੰਧ ਪਰ ਲੱਗਦੀ ਪਿੱਛੇ ਉਹੀ ਆ ਇਹਦਾ ਉਹ ਆ ਜਿਹੜੇ ਕੰਧ ਪਰ ਲੱਗਦੀ ਪੀਵੀਸੀ
ਹਾਂ ਅੱਛਾ,
ਉਹ ਪੂਰੀ ਜਗ੍ਹਾ ਟੀਵੀ ਟੂਵੀ ਦੇ ਪਿੱਛੇ ਬਣਾਇਆ ਹੁੰਦਾ ਨਾ ਟਰੈਕ ਜਿਹਾ ਟੱਪ ਬੋਰਡ ਜਿਹਾ।
ਚਲੋ ਹੋ ਜਾਓ ਅੰਦਰ ਨੂੰ ਏਸੀ ਚ ਨੂੰ।
ਲਓ ਜੀ ਲਓ।
ਲੋ ਬਾਈ ਵਾਹ ਵਾਹ, ਨਜ਼ਾਰਾ ਆ ਗਿਆ। ਉਧਰ ਬਾਈ ਕੁੰਡੇ ਦਰ।
ਹੋਰ
ਹਾਂ
ਹੋਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ ਪਹੁੰਚ ਗਿਆ, ਖਾਤੇ ਮੂਹਰੇ ਬਹਿ ਗਿਆ ਹੈਂ।
ਹਾਂਜੀ, ਪਹੁੰਚ ਗਏ, ਪਹੁੰਚ ਗਏ। ਤੇ
ਚਲੋ ਬਾਈ ਚੱਲ ਪਿਆ ਕੰਮ।
8 ਪੀਸ 7 4।
ਤੇ ਇੱਧਰ ਅੰਦਰ ਲੱਗਿਆ ਵਾ ਮਨ ਦੇਖਣ ਕੇ ਆ ਜਾਂਦਾ। ਹਾਂ ਸੀਸਾ
25 mm।
ਹਾਂ
25 mm 7 4 ਦੇ।
ਡਿਜ਼ਾਈਨ ਪੈ ਰਿਹਾ। ਅੱਛਾ ਲੋ ਬਾਈ ਆਹ ਇਹ ਚੀਜ਼ ਅਸਲੀ ਪੂਰੀ ਚੀਜ਼ ਵਧੀਆ ਹੈ ਨਾ। ਇਹ ਮਸ਼ੀਨ ਪਾਉਂਦੀ ਹੋਣੀ ਪਿੱਛੇ ਹੈ ਨਾ ਜੀ।
ਹਾਂ
ਆ ਪਿਆ ਬਾਈ ਸਾਰਾ ਹੀ ਸੀਸਾ, ਆਹ ਡਿਜ਼ਾਈਨ ਪਾ ਕੇ ਖੜ ਗਿਆ ਪਿੱਛੇ ਹੀ ਹੈ ਬਾਈ। ਬਾਕੀ ਕੰਮ ਵਧੀਆ ਹੈ। ਚਲੋ ਹਾਂ ਠੀਕ ਆ ਪੂਰੀ ਆ, ਠੀਕ ਹੈ ਨਾ। ਆ ਦੇ
ਉਹਦੇ ਮਨ ਤੇ
ਉਹ ਦੇਖਿਓ ਕੁੰਡੇ ਲੱਗ ਗਿਆ ਦੇਖਣ, ਕਿਤੇ ਘਰੇ ਨਾ ਕੋਈ ਖਿਲਾ ਦੇਵੇ ਅਲਮਾਰੀਆਂ ਦੇ ਵੀ ਨਵੇਂ ਲਾਉਣੇ ਆ ਹੈਂ।
ਲੱਗਦਾ ਕਰੂਗਾ ਕੰਮ, ਕਰੂਗਾ ਕੰਮ।
ਕਰੂਗਾ।
ਪੂਰੀ ਉਮੀਦ ਤੂੰ ਲੈਣ ਦੇ ਹੋਣਾ
ਠੀਕ ਨੀ, ਚੱਲ ਦੇਖ ਲੈਂਦੇ ਆ।
6 4 ਦੇ ਨੇ ਠੀਕ।
ਦੋ, ਠੀਕ ਹੈ।
ਇਹ ਕਿਆ ਏ?
ਪਲਾਸਟਿਕ ਦਾ ਪੀਵੀਸੀ ਵਰਗਾ।
ਚਿਮਨੀ ਜੀ ਇਹ।
ਲੋ ਬਾਈ ਇੱਧਰ ਚੱਲ ਰਿਹਾ ਸਾਡਾ ਕੰਮ ਪ੍ਰੋਸੈਸ। ਚਲੋ
ਹਾਂ ਹਾਂ ਬਰੇ।
ਲਓ ਜੀ ਬਾਈ, ਆਹ ਲੱਕੜੀ ਆ ਪੂਰੀ 30 ਸਾਲ ਵਾਲੀ।
40 ਚ ਜਾਂਦੀ ਆ ਇਹ।
ਹੈਂ
40 ਦੀ ਵਾਲੀ
30 ਤੇ ਗਾਰੰਟੀ ਦਿੰਦੇ, 10 ਸਾਲ ਦੇ ਨੇ ਹੋਰ ਕੱਢ ਦੇਣੇ।
ਵੀਰੇ ਕੱਢ ਤਾਂ ਪਲੱਸ ਹੀ ਜਾਂਦੀ ਆ, ਕੱਢਣੇ ਵਾਲਾ
ਹਾਂ 40
ਵੱਧੇ ਕੱਢ ਦੇਣੇ ਆ।
ਇਸ਼ੂ ਨਹੀਂ ਹੈਗਾ।
ਕੱਢਣੇ ਵਾਲੀ ਤਾਂ ਬਾਈ ਵਾਧੂ ਕੱਢ।
ਮਾਲ ਤਾਂ ਜਮਾਂ ਲੋਹਾ ਹੀ ਹੈ ਇਹ ਤਕਰੀਬਨ।
ਹੂੰ
ਦੇਖਦੇ ਹੀ
ਹਾਂ, ਕੰਮ ਉੱਪਰ ਮੈਂਸ਼ਨ ਆ ਸਾਰਾ ਕੁਝ, ਕੰਪਨੀ ਗਾਰੰਟੀ ਦਿੰਦੀ ਆ, ਸਿਉਂਕ ਤੇ ਵੀ ਆ।
ਇਹ ਵੀ ਇਹਦੇ ਨਾਲ।
ਅੱਛਾ, ਮੇਨ ਚੀਜ਼ ਸਿਉਂਕ ਤੇ ਹੀ ਆ ਵੀ ਸਿਉਂਕ ਦੀ ਵੀ ਗਾਰੰਟੀ ਆ।
ਕਿਉਂਕਿ ਪੈਂਦੀ ਹੋਰ ਤਾਂ ਕਿਤੇ ਨਹੀਂ ਜਾਂਦੀ ਸਾਲੀ।
ਬ੍ਰਾਂਡ ਹੈ ਜੀ ਇੱਕ ਤਰ੍ਹਾਂ ਦਾ।
6 ਮਹੀਨੇ ਪਹਿਲਾਂ ਉਹਨਾਂ ਨੇ ਨਾ ਸਿਉਂਕ ਦੇ ਵਿੱਚ ਰੱਖੀ ਹੋਈ ਆ ਇਹ ਚੀਜ਼।
ਅੱਛਾ।
ਹੂੰ
ਐਵੇਂ ਨਹੀਂ ਕੋਈ ਗਾਰੰਟੀ ਦੇ ਦਿੰਦਾ ਹੁੰਦਾ ਵੀ ਚੱਕ ਕੇ ਗਾਰੰਟੀ ਦੇਤੀ ਹਨਾ।
ਹੂੰ
ਹਾਂ, ਜਿਹੜੀ ਮਤਲਬ ਉੱਥੇ ਤੇ ਬਿੱਲ ਆਉਣਾ ਨਾ, ਉਹ ਇਸੇ ਚੀਜ਼ ਦਾ ਆਉਂਦਾ ਵੀ ਹਾਂ ਉਹਨਾਂ ਨੇ 6 ਮਹੀਨੇ ਪਹਿਲਾਂ ਸਿਉਂਕ 'ਚ ਰੱਖੀ ਹੋਈ ਆ।
ਉਹ ਵੀ।
ਸਾਨੂੰ ਵੀਡੀਓ ਦਿਖਾਉਂਦੇ ਆ ਉਹ ਵੀ, ਕਿਉਂਕਿ ਅਸੀਂ ਆਪਣੇ ਸਿਰ ਕੁਝ ਨਹੀਂ ਲੈਣਾ। ਅਸੀਂ ਥੋੜੀ ਇੰਨਾ ਪੈਸਾ ਭਰ ਦੂੰਗੇ ਯਾਰ,
ਸਹੀ ਗੱਲ
ਹੂੰ
ਦੁਕਾਨਦਾਰ ਕਿਵੇਂ ਭਰ ਦੂਗਾ ਇੰਨਾ ਪੈਸਾ? ਭਰ ਹੀ ਨਹੀਂ ਸਕਦਾ ਦੁਕਾਨਦਾਰ ਇੰਨਾ ਪੈਸਾ।
ਸਹੀ।
ਨਹੀਂ, ਜੇ ਕੱਲ੍ਹ ਨੂੰ ਖਰਾਬ ਹੁੰਦੀ ਹੈ ਤਾਂ ਉਹ ਸਾਰਾ ਜੋ ਉਹ ਦਊਂਗੇ ਆਪਣਾ।
ਹਾਂ, ਉਹਨਾਂ ਦੀ ਆ ਉਹ, ਉਹਨਾਂ ਦਾ ਆਪਣਾ ਕੋਈ ਇਸ਼ੂ ਨਹੀਂ ਹੈਗਾ ਵਿੱਚ।
ਹੂੰ
ਹਾਂ, ਆਪਾਂ ਨੇ ਉਹਨਾਂ ਤੋਂ ਲੈਣੀ ਆ ਗਾਰੰਟੀ ਅਤੇ ਤੁਹਾਨੂੰ ਦੇਣੀ ਆ।
ਹੂੰ
ਠੀਕ ਆ।
ਸਾਨੂੰ ਤਾਂ ਯਾਰ ਇਹ ਜੋ 5 ਰੁਪਏ ਫੁੱਟ ਵੱਜ ਜੂਗੇ ਬਾਈ, ਆ ਤਾਂ 7 ਰੁਪਏ ਫੁੱਟ ਵੱਜਦੇ ਕੋਈ, ਹਨਾ ਵੀਰੇ?
ਹੂੰ ਹੂੰ ਚਲੋ,
ਸਹੀ ਗੱਲ ਹੈ ਜੀ।
ਹਾਂ, ਵਿੱਚ ਹੋਰ ਨਹੀਂ ਕੁਝ ਵੀ ਹੁੰਦਾ ਹੁੰਦਾ, 5-7 ਰੁਪਏ ਫੁੱਟ ਵੱਜਦੇ ਹੁੰਦੇ ਆ ਮਸੀਂ, ਇੰਨੀ ਕਮਾਈ ਥੋੜੀ ਹੋ ਜਾਂਦੀ ਆ।
ਬਾਈ ਦੇਖ ਤਾਂ।
ਆਹ ਦੇਖ ਲੈ, ਕਰ ਲੈ ਪ੍ਰਾਹੁਣਿਆਂ ਪਾਸ,
ਠੀਕ ਬਾਈ, ਵਧੀਆ ਗੱਲ ਕਰਦੇ।
ਦੇਖ ਲੈ ਹੁਣ। ਹੈਂ, ਇੱਕ ਗੇਲਾ ਲੱਗ।
ਦੱਸ ਦੇ ਹੁਣ ਫਿਰ ਤਾਂ ਸਾਨੂੰ
ਬਾਈ ਬਿੱਟੂ, ਸਾਨੂੰ ਕੋਈ ਨਹੀਂ ਪਤਾ ਆਪਣੀ, ਤੂੰ ਦੇਖ ਲੈ।
ਹਾਂ, ਅਸੀਂ ਤਾਂ ਤੈਨੂੰ ਫੜਨਾ, ਫੰਦਾ ਤੇਰੇ ਗਲ ਪੈਣਾ।
ਨਾਲ ਆਏ ਆ।
ਠੀਕ ਆ।
ਸਾਨੂੰ ਤਾਂ ਲੱਡੂ ਥਾਲੀ 'ਚ ਚਾਰੇ ਇੱਕੇ ਬਰਾਬਰ ਆ,
ਹਾਂ,
ਇਹ
ਸਾਨੂੰ ਨੀ ਵਧੀਆ ਗੱਡੀ ਦਾ ਪਤਾ।
ਸਾਨੂੰ
ਆਪਣਾ ਤੈਂ ਦੇਖਣਾ ਵਾ
ਹਾਂ
ਹਾਂ, ਠੀਕ ਹੈ ਜੀ।
ਸਾਡੇ ਕਨੀ ਤਾਂ ਜਿਹੜੀ ਮਰਜ਼ੀ ਲਾ ਦੇ।
ਵਧੀਆ, ਅਸੀਂ ਤਾਂ ਇਹਨੂੰ ਕਿਹਾ ਜੀ ਇੱਕ ਗੇਲਾ ਲੱਗਣੀ ਹੈ ਵੀ ਵਧੀਆ, ਠੀਕ ਨੀ?
ਨਹੀਂ, ਠੀਕ ਹੈ ਜੀ। ਐਂ ਤਾਂ ਵੀਰੇ ਸਾਡੇ ਕੋਲ 75 80 68 ਰੁਪਏ ਏਦਾਂ ਮਿਲਦੀ ਆ, ਵਾਧੂ ਮਿਲਦੀ ਆ।
ਹੂੰ ਹੂੰ
ਹੁਣ ਲੋਕ ਤਾਂ 58 ਰੁਪਏ ਵਾਲੀ ਨੂੰ ਵਾਟਰਪ੍ਰੂਫ ਕਹੀ ਜਾਂਦੇ ਆ, ਠੀਕ ਆ ਨਾ?
ਹੂੰ ਇਹ ਕਿੰਨੇ ਆ ਪਹਿਲਾਂ ਜੀ?
ਬਹੁਤ ਵਾਟਰਪ੍ਰੂਫ ਹੁੰਦੀ ਆ ਚਲਾ। ਹਾਂਜੀ, ਇਹ ਵੀਰੇ 130 ਕੁ ਰੁਪਏ ਆ ਜੀ ਇਹ।
ਇਹ ਕਿੰਨੇ ਰੁਪਏ ਫੁੱਟ ਹੈ ਇਹ? ਓਕੇ ਜੀ, ਓਕੇ,
ਇਹ ਸਭ ਤੋਂ ਮਹਿੰਗੀ ਉਹੀ ਹੈ ਜੀ।
ਹਾਂਜੀ,
ਚਲੋ ਵਧੀਆ।
ਕਰੇ ਹੀ ਆ।
ਵਿਰਗੋ ਵੀ ਆਉਂਦੀ ਹੈ ਵੀਰੇ, ਵਿਰਗੋ 110 ਰੁਪਏ ਦਿੰਦੇ ਆ।
ਹੂੰ
ਉਹਦੀ ਗਰੰਟੀ ਨਹੀਂ ਕੋਈ ਵੀ।
ਹਾਂ, ਨਹੀਂ ਆ ਹੈਗੀ ਹੈ ਜੀ 12 ਸਾਲ ਦੀ ਗਾਰੰਟੀ ਵੀਰੇ, 12
ਉਹਦੀ ਘੱਟ ਆ, ਪਰ ਇਹਦੀ ਫੁੱਲ ਗਰੰਟੀ।
ਇਹ ਜਿਹੜੀਆਂ ਲਾਈਨਾਂ ਹੀ ਮਾਰੀ ਵੇ ਤਾਂ 4x4 tractor ਵਾਲਾ ਹੀ ਕੰਮ ਹੋ ਗਿਆ ਨਾ।
ਤੋਂ 15 ਸਾਲ ਦੀ ਗਾਰੰਟੀ ਦਿੰਦੇ ਆ।
ਇੰਨੀਆਂ ਚੀਜ਼ਾਂ ਪਾਈਆਂ ਵੇ ਵਿੱਚ ਇਹ।
ਇਹ ਅਲਟਰਨੇਟਰ ਹੋ ਜਾਂਦਾ ਨਾ ਵੀਰੇ, ਅਲਟਰਨੇਟਰ ਹੋ ਜਾਂਦੀ ਹੈ ਜੀ ਇਹ।
ਹਾਂ, ਠੀਕ ਆ, ਪੂਰੀ ਓਕੇ ਹੁਣ ਪਾਸ ਆ, ਦੱਸ ਦੇ।
ਓਕੇ ਜੀ ਓਕੇ। ਇਹ ਤਾਂ 4x4 tractor ਆ, ਇਹ ਨਹੀਂ ਜਾਂਦਾ
ਇਹ ਤਾਂ ਬਿੱਟੂ ਗੱਲ ਸੁਣ ਲੈ, ਜਿਹੜਾ ਦਰਵਾਜ਼ਾ ਤੇ ਇੱਥੇ ਐ ਹੀ ਲੈਣਾ ਹੈ, ਆਹ ਟੇਢਾ ਨਾ ਹੋ ਜਾਵੇ ਬਸ।
ਹਾਂ,
ਟੇਢਾ ਕਾਹਦੇ ਹੋਣਾ?
ਬਸ ਬਸ ਬਸ, ਤਾਂ ਉਹ ਚੀਜ਼ ਦੇਖਣੀ ਹੈ।
ਹੁਣ ਬਿੱਟੂ ਇੱਕ ਹੋਰ ਫੈਵੀਕੋਲ ਵੀ ਜਿਹੜਾ ਵਧੀਆ ਕੰਪਨੀ ਦਾ।
ਸਾਲ ਐ।
ਉਹ ਤਾਂ ਮਰੀਨ ਆਉਂਦਾ ਬ੍ਰਦਰ,
ਸਾਲ ਪਾ ਕੇ ਦੇਖ ਕੇ
ਮਰੀਨ ਤਾਂ
ਮਰੀਨ ਆਉਂਦਾ ਜੀ ਬਸ।
ਹਾਂ, ਠੀਕ ਨੀ? ਆਪਣਾ ਜਿਹੜੀ ਚੀਜ਼ ਆ ਤੈਨੂੰ ਦੇਖ ਇੱਕ ਗੱਲਾਂ ਕਹਿਤਾ ਵੀ ਚੀਜ਼ ਗਾਰੰਟੀ ਵਾਲੀ।
ਨਾ ਮਰੀਨ ਮਰੀਨ
ਬਿੱਟੂ ਗੱਲ ਸੁਣ ਲੈ, ਅਸੀਂ ਸਾਲ ਬਾਅਦ ਜਾ ਕੇ ਸਾਲ ਪਾ ਕੇ ਦੇਖਿਆ ਕਰਨਾ ਵੀ ਸਿੱਧਾ ਹੈ। 30 ਸਾਲ ਵੀ ਦੇਖਣੇ।
ਅਸੀਂ ਇਹ ਚਲੇ ਜਾਏ ਗੱਲ।
30 ਸਾਲ ਹੁੰਦੇ ਵੀ ਬਹੁਤ ਆ।
ਬਹੁਤ ਹੁੰਦਾ ਜੀ, ਬਹੁਤ।
ਹਾਂ, ਗਾਰੰਟੀ ਦਿੱਤੀ ਹੈ, ਚਲੋ ਉਹੀ ਕਹਿੰਦਾ ਵੀ 30 ਸਾਲ ਹੁੰਦੇ ਵੀ ਬਹੁਤ
ਬਹੁਤ ਹੋ ਗਿਆ, ਵਿਆਹ ਹੋ ਜਾਂਦਾ ਨਿਆਣੇ ਦਾ।
ਮੈਂ ਨਾ ਨਿਆਣਾ ਜੰਮ ਕੇ ਵਿਆਹ ਕਰਾ ਕੇ ਵੀ ਅਗਲਾ ਨਿਆਣਾ ਹੋਣੇ ਵਾਲਾ ਹੋ ਜਾਂਦਾ।
ਆ।
ਦੁਬਾਰੇ ਨਿਆਣੇ
ਹਾਂ,
ਨਾਲੇ ਨਸ਼ਾ ਪੱਤਾ ਜ਼ਿਆਦਾ ਅੱਜ ਕੱਲ੍ਹ, ਖਬਰ ਇੰਨੀ ਉਮਰ ਹੈ ਨਹੀਂ ਬੰਦੇ ਦੀ।
ਚਲੋ ਠੀਕ ਆ ਬਾਈ, ਚੱਲ ਰਿਹਾ ਕੰਮ।
ਬੈਠੋ ਬੈਠੋ, ਚਾਹ ਛਕੋ ਯਾਰ।
ਆਹ ਤਾਂ ਬਾਈ ਨੇ ਸੋਨੇ ਪਰੇ ਸੁਹਾਗਾ ਕਰਤਾ।
ਸੋਨੇ
ਹਾਂ ਹਾਂ,
ਹਾਂ, ਪੂਰੀ ਓਕੇ ਆ।
ਓਕੇ ਜੀ ਓਕੇ।
ਆਹ ਹੁਣ
ਗਾਂਧੀ ਦੇਣੇ ਹੁੰਦੇ ਬਾਈ।
ਅੱਛਾ, ਹਾਂਜੀ, ਲੱਖ ਆ ਜੀ।
ਲੱਖ ਰੁਪਈਆ। ਹਲੋ ਹਲੋ ਜੀ।
ਬਈ ਰੱਖਾ ਫੇ ਮੈਂ ਬਾਹਰ ਕਰ ਜੇ ਮੰਗਾ ਦੀ ਮਾਲ।
ਸ਼ਹੀਦੀਆਂ ਦਿੰਦੇ ਭਗਤ ਸਿੰਘ ਮਰਾਹੀ ਮਰ ਗਏ, ਫੋਟੋ ਗਾਂਧੀ ਦੀ ਲਾਤੀ।
ਹਾਂ,
ਉਦਣ।
ਠੀਕ ਹੈ।
ਉਦਣੇ ਮਾਲ ਦੇ ਦੇ ਜਦੇ ਚੱਕ ਲਈ।
ਠੀਕ ਹੈ।
ਲਓ ਬਾਈ, ਬਾਕੀ ਬਾਈ ਮਿਸਤਰੀ ਨਾਲ ਗੱਟ ਮਿੱਟ, ਅਸੀਂ ਤਾਂ ਇਹਨੂੰ ਪੈਸੇ ਦੇਣੇ ਆ, ਜਿੰਨਾ ਸਾਨੂੰ ਹੁਕਮ ਹੋਇਆ ਉਹਨੇ ਫੜਾਈ ਜਾਣੇ।
ਠੀਕ ਹੈ।
ਨਾ ਠੀਕ ਹੈ।
ਠੀਕ ਨੀ? ਇਹਦੇ ਨਾਲ ਸਾਡਾ ਘਰ ਵਾਲਾ ਪਿਆਰ ਆ।
ਹਾਂ, ਪਤਾ ਕੀ ਗੱਲ ਇਹਨਾਂ ਨੂੰ ਦੱਸਿਆ ਵਾ ਵੀ ਜਿੰਨਾ ਵੀ ਮਾਲ ਉੱਥੇ ਆਉਣਾ ਨਾ, ਉਹਦਾ ਪੇਮੈਂਟ ਕੈਸ਼ ਹੀ ਆਉਂਦਾ ਜੀ।
ਹਾਂ, ਕੋਈ ਨਹੀਂ ਜੀ, ਕੋਈ ਨਹੀਂ, ਉਹ ਕੋਈ ਨਹੀਂ।
ਅੱਛਾ ਜੀ,
ਹਾਂ, ਜਿਹੜਾ ਉਰੇ ਪਿਆ ਉਹਦੇ 'ਚ ਕੋਈ ਇਸ਼ੂ ਨਹੀਂ ਹੁੰਦਾ ਵੀਰੇ।
ਹਾਂ, ਕੋਈ ਚੱਕਰ ਨਹੀਂ।
ਜਿਹੜਾ ਕੈਸ਼ੇ ਹੋਣਾ ਜੀ ਲੱਕੜ
ਉਹ ਸਾਰੇ ਵੀਰੇ ਪਿੱਛੋਂ ਕੋਈ ਵੀ ਕੰਪਨੀ ਤੋਂ ਲਿਆਉਣਾ ਇਹ ਆਪਣੇ ਹੱਥ ਕੁਛ ਨਹੀਂ ਹੈਗਾ।
ਇਹ ਨਾ ਬਾਈ ਕੰਪਨੀ ਚ ਆਉਣਾ ਇਹਦਾ ਬਾਈ ਨਹੀਂ ਹੁੰਦੀ।
ਅਸੀਂ ਤਾਂ ਰੱਖਦੇ ਵੀ ਨਹੀਂ, ਪੀਸ ਵੀ ਨਹੀਂ ਰੱਖਦੇ।
ਕੋਈ ਨਹੀਂ ਜੀ, ਕੋਈ ਨਹੀਂ।
ਹਾਂ, ਅਗਲੇ ਨੇ 10 ਮੰਗਾਉਣੇ ਆ ਤਾਂ 10 ਦੇ ਹੀ ਮੰਗਾ ਦੇਣੇ ਆ ਉੱਥੇ ਤੋਂ।
ਇੰਨਾ ਮਹਿੰਗਾ ਲਾਉਣਾ ਕਿਹਨੇ ਆ?
ਅਗਲੇ ਨੇ 15 ਲੈਣੇ ਤਾਂ 15 ਮੰਗਾ ਦੇਣੇ ਉੱਥੋਂ।
ਮਿਸਤਰੀ ਬਾਈ ਦੇਖ ਲੈ ਹੁਣ, ਉਹ ਬਾਈ ਨੇ ਸਿਰਫ ਤੈਨੂੰ ਫੜਨਾ, ਸਾਡਾ ਅਸੀਂ ਤਾਂ ਬਾਹਰ ਦੇ ਬੰਦੇ ਆ।
ਠੀਕ ਆ।
ਠੀਕ ਹੈ,
ਨਾ, ਅਸੀਂ ਤੈਨੂੰ ਫੜਨਾ।
ਅਸੀਂ ਤੈਨੂੰ ਫੜਨਾ।
ਕਿਹਨੂੰ ਫੜਨਾ?
ਠੀਕ ਹੈ।
ਇਹਦੀ ਤਿਆਰੀ ਰੱਖ, ਰੱਸਾ ਤੈਨੂੰ ਪਾਉਣਾ।
ਨਾ ਯਾਰ, ਮੈਨੂੰ ਫੜਨਾ ਨਾ ਬਾਈ ਨੂੰ ਫੜਨਾ, ਤੂੰ ਤਾਂ ਸਿਰਫ ਕੰਪਨੀ ਦਾ ਬਿੱਲ ਦੇਣਾ, ਕੰਪਨੀ ਨੂੰ ਫੜਨਾ।
ਵਿਜੇ।
ਚਲੋ ਬਾਈ,
ਤਿਆਰੀ ਰੱਖ ਅਸੀਂ,
ਹਾਂ, ਤਾਂ ਦੀ ਕੁਝ ਨਹੀਂ ਕਹਿਣਾ ਨਾ ਅਸੀਂ ਬਾਹਰ ਆ, ਬਾਈ ਵੀ ਬਾਹਰ ਆ। ਉਹ ਤਾਂ ਕੰਪਨੀ ਵਾਲੇ
ਤਿਆਰੀ ਰੱਖ, ਅਸੀਂ ਰੱਸਾ ਲਿਆਉਣਾ ਇੱਕ ਹੁਣ।
ਨਾ
ਜੋ ਮਰਜ਼ੀ ਕਰ ਲਈ।
ਹਾਂ ਵਧੀਆ ਜਿਹਾ।
ਜਿੱਦਾਂ ਦੀ ਲੱਕੜ ਆ, ਮੈਨੂੰ ਮੈਂ ਨਹੀਂ ਗਲਾਂ ਭਾਉਂਦੇ।
ਹੈਂ, ਅਲੰਬੇ ਵਾਲਾ ਕੰਮ ਹੈ ਨਹੀਂ, ਹੈ ਨਾ?
ਨਹੀਂ, ਜਿੱਦਾਂ ਦੀ ਵੀਰ ਨੇ ਲੱਕੜ ਦਿਖਾਈ ਆ, ਇਹ
ਉਹ ਦੂਈ ਦਿਖਾਈ ਵੀਰ ਬਾਈ, ਜਿਹੜੀ ਦੂਈ ਆ ਦਿਖਾਈ,
ਹਾਂ
ਆਮ ਲੱਕੜ ਨਹੀਂ ਹੈਗੀ।
ਦਿਖਾਈ ਦੂਈ ਪੀਸ ਦਿਖਾਈ ਇਹਨਾਂ ਨੂੰ। ਆ ਦੇਖੋ,
ਹਾਂ, ਆਹ ਲੈ ਭਾਈ, ਆਹ ਦਾ ਫਰਕ ਤਾਂ 100 ਗੁਣਾ।
ਆ ਲੈ ਵੀਰੇ। ਹਾਂ, ਉਹ ਮੈਂ ਕਿਹਾ ਵੀਰ ਨਹੀਂ ਆਏ ਵੇ ਆ ਉਹ
ਆਹ ਕੁਛ ਵੀ ਨਹੀਂ ਇਹਦੇ ਸਾਹਮਣੇ।
ਹਾਂ, ਆ ਦੇ ਲੈ ਪੀਸ, ਆ ਲੈ।
ਜਿਹੜਾ ਟਾਲੋ ਚੇਂਜ ਕਰਨੇ ਨੂੰ ਕਹਿੰਦੇ ਤੁਸੀਂ।
ਦੇਖ ਹਮਨੇ ਫਰਕ ਦੇਖ
ਉਹ ਆਏ ਵੇ ਮਾੜਾ ਜਿਹਾ ਆ ਜਾਓ।
ਆਹ ਲੱਕੜ ਦੇ ਜੀ ਸਾਗਵਾਨ ਵਰਗੀ ਪਈ ਦੇਖ।
ਜ਼ਮੀਨ ਤੇ ਅਸਮਾਨ ਦਾ। ਦੇਖ
ਸਹੀ ਗੱਲ ਆ।
ਫਰਕ ਆ
ਆ ਜਾਓ, ਇੱਕ ਮਿੰਟ ਲਈ ਆ ਜਾਓ।
ਜਿਹੜਾ ਬਿੱਟੂ ਆਪਣੀ, ਹਾਂ ਬਿੱਟੂ, ਜਿਹੜੀ ਆਪਣੀ ਪਲਾਈ ਆਉਣੀ ਆ ਇੱਕਣਾ ਹੀ ਚਮਕਣੀ ਹੈ ਨਾ ਉਹ।
ਬਾਈ, ਰੇਟ 'ਚ ਵੀ ਫਰਕ ਆ ਚੀਜ਼ ਨੂੰ ਜੇ ਕਹਣਾ ਰੇਟ ਲੈਂਦੇ। ਹਾਂ,
ਆਹ ਲੈ, ਆਹ ਸਭ ਤੇ ਬਾਈ ਥੱਲੇ
ਲੱਕੜੀ ਦੇ ਫਰਕ ਆ।
ਆ ਜਾਓ ਤੁਸੀਂ, ਇੱਕ ਮਿੰਟ ਲਈ ਆ ਜਾਓ।
ਵਾਲੇ ਪੀਸ ਆਹ।
ਹੁਣ ਆਪ ਆਏ ਵੇ, ਅਗਲੇ ਫਿਰ ਆ ਜਾਂਦੇ।
ਆਹ ਲਓ,
ਦੇਖ ਹੁਣ ਇਹਨਾਂ
ਸਹੀ ਗੱਲ ਆ ਬਾਈ। ਆਹ ਲਓ
ਹੁਣ ਇਹ ਜੀ ਫਰਕ ਦੇ ਲੱਗਣਾ।
ਆ ਰਹੇ ਵੀਰੇ, ਇੱਕ ਮਿੰਟ ਚ ਆ ਗਏ।
ਮਾੜਾ ਜਿਹਾ। ਅੱਛਾ,
ਇਹਦੇ ਵਿੱਚ ਭਰਿਆ ਪਿਆ।
ਉਹ ਯਾਰ ਇਹ ਕੈਮੀਕਲ ਦੀ ਰੇਟ ਆ ਬਾਬੇ।
ਇਹਦੇ ਵਿੱਚ ਬਾਈ ਭਰਿਆ ਵਾ ਕੈਮੀਕਲ ਸਾਰਾ ਕੁਛ।
ਹਾਂ, ਉਹੀ ਕਹਿਣਾ ਮੈਂ ਤੈਨੂੰ, ਆ ਦੇਖ ਕਿੱਦਾਂ ਪਿਆ
ਹਾਂ, ਉਹ ਕੈਮੀਕਲ ਨਾਲ ਦੀ ਰੇਟ ਹੁੰਦਾ, ਹੋਰ ਤਾਂ ਕਦੇ ਰੇਟ ਨਹੀਂ ਹੈਗਾ।
ਵੀਰੇ, ਗਲਾਸ ਲੈ ਲੈ ਇੱਕ ਉਹ ਯਾਰ, ਧੋ ਕੇ ਮਾੜਾ ਪਾਣੀ ਪਿਲਾ ਦੇ ਬਾਈ ਇਹਨਾਂ ਨੂੰ। ਬੜੇ 2 ਮਿੰਟ
ਠੀਕ ਹੈ,
ਜਿਹੜੇ ਵਿੱਚ ਭਰੇ ਪਿਆ।
ਬਸ ਆ ਗਿਆ।
ਆਹ ਦੇਖ।
ਜਿਹੜੇ ਕੈਮੀਕਲ ਨਾਲ ਰੇਟ ਕੈਮੀਕਲ ਮਹਿੰਗੇ ਆ।
ਆਹ ਆਹ
ਹੋਰ ਤੂੰ ਆਪ ਡੈਰੀ ਉਹਨਾਂ ਚੱਕ।
ਇਹ ਤਾਂ ਪਪੂਲਰ ਕੇ ਥੋੜੇ ਹੀ ਆ,
ਹਾਂ
ਹਾਂ,
ਪਪੂਲਰ ਦਾ ਥੋੜੇ ਹੀ ਗਏ ਵੇ।
ਠੀਕ ਨੀ,
ਆ ਚੀਜ਼ ਰੰਗੇ ਦੇਖ ਲੈ ਇਹਦਾ ਯਾਰ ਤੂੰ,
ਪਪੂਲਰ ਤੁਹਾਡੇ ਕੈਮੀਕਲ ਲਈ ਕੈਮੀਕਲ ਜ਼ਿਆਦਾ ਲਾਉਂਦੇ ਆ।
ਕੈਮੀਕਲ ਨੇ ਕਰਿਆ ਵਾ ਕੰਮ।
ਸਾਗਵਾਨ ਦੀ ਲੱਕੜ ਵਰਗਾ ਪਿਆ ਲੈ।
ਹਾਂ
ਸਹੀ ਗੱਲ ਆ, ਸਹੀ
ਹਾਂ,
ਪਪੂਲਰ ਤਾਂ ਆਈ ਗਏ ਵੇ ਪਿੰਡਾਂ ਮਾ ਵੀ।
ਗੱਲ ਆ। ਤਾਂ ਕੁਝ ਨਹੀਂ, ਆਹੀ ਓਕੇ।
ਪਾਸ ਆ ਫਿਰ, ਓਕੇ ਉਹ। ਚਲੋ ਠੀਕ ਹੈ।
ਪਪੂਲਰ ਤਾਂ ਆਪਣੇ ਵਾਲੇ ਹੀ ਗਏ ਵੇ ਉੱਧਰ ਵੀ।
ਉਹੀ
ਹਾਂ, ਬਸ ਕੈਮੀਕਲ
ਹਾਂ,
ਗੱਲ ਹੈ ਜੀ, ਪਪੂਲਰ ਤਾਂ ਉਰੀ ਤੇ ਗਏ ਵੇ ਆ।
ਦਾ ਰੇਟ ਆ, ਕੈਮੀਕਲ।
ਕੈਮੀਕਲ ਦਾ ਰੇਟ ਹੈ।
ਕੈਮੀਕਲ ਦਾ ਰੇਟ ਆ।
ਉਹ ਕੈਮੀਕਲ ਵੀ ਮਹਿੰਗਾ, ਵਧੀਆ ਡੋਬ ਕੇ ਲੱਕੜ ਬਣੀ ਵੀ ਹੈ।
ਹਾਂ,
ਠੀਕ ਨੀ, ਚਲੋ ਬਾਈ।
ਤਾਂ ਹੀ ਸੀ ਉੱਚ ਰੱਖੀ ਹੋਈ ਆ, ਨਹੀਂ ਸੀ ਉਹ ਤਾਂ ਕੋਈ ਚੀਜ਼ ਨੂੰ ਛੱਡਦੀ ਹੁੰਦੀ।
ਹਾਂ
ਨਹੀਂ ਛੱਡਦੀ ਨਹੀਂ ਬਾਈ, ਨਹੀਂ ਛੱਡਦੀ ਹੈਗੀ।
ਜੁੱਤੀ ਨਹੀਂ ਛੱਡਦੀ ਭੈਣ ਚੋ, ਲੱਗੇ
ਚਲ ਠੀਕ ਆ, ਪੂਰੀ ਓਕੇ ਪਾਸ ਆ ਫੁੱਲ।
ਹਾਂਜੀ ਹਾਂਜੀ, ਪਾਸ ਆ ਜੀ। ਹਾਂਜੀ,
ਪੂਰੀ ਨੇ ਪਾਸ ਕਰਤੀ, ਪਾਸ ਆ।
ਚਲੋ ਬਾਈ ਠੀਕ ਆ।
ਪੂਰੀ ਨੇ ਬੜੀ ਡੇਰੀ ਨੂੰ ਹੱਥ ਪਾ ਲਿਆ ਭੁੱਲ ਭੁਲੇਖੇ।
ਇਹਨੂੰ
ਬਾਕੀ ਤੇ ਇਹਦੇ ਵਿੱਚ ਵੀ ਰੱਖੀ ਹੋਈ।
ਅਜੇ ਇਹਨੂੰ ਪੂਰੀ ਨੂੰ ਉੱਤੇ ਲੈ ਕੇ ਜਾਣਾ ਟੈਲਾਂ ਵਾਲੇ ਕੋਲ,
ਨਹੀਂ ਨਹੀਂ ਨਹੀਂ।
ਹਾਂ, ਉਧਰ ਟਾਈਲਾਂ ਵਾਲੇ ਕੋਲ ਵੀ ਜਾਣਾ, ਉੱਥੇ ਵੀ
ਟੈਲਾਂ ਵਾਲੇ ਕੋਲ ਪੂਰੀ
ਕੋਈ ਨਾ,
ਦੇਖ ਕੇ ਆਉਣਾ।
ਪਾਸ ਕਰਾਉਣਾ।
ਕੋਈ ਨਾ, ਚੱਲਾਂਗੇ।
ਕੋਈ ਨਹੀਂ ਕਿ ਪੂਰੀ ਸਾਡੀ ਪਾਸ ਹੋਈ ਵੀ ਚੀਜ਼ ਫਿਰ ਸਿਰੇ ਹੀ ਹੁੰਦੀ ਹੈ।
ਹਾਂ,
ਹੈਂ, ਠੀਕ ਨੀ, ਚਲੋ ਬਾਈ।
ਲੈ ਆਉ
ਲੋ ਬਾਈ, ਨਿਬੜ ਗਿਆ ਕੰਮ। ਹਾਂ, ਹੋ ਗਈ ਡੀਲ ਡਨ।
ਹਾਂ, ਡਨ, ਡੀਲ ਡਨ ਕਰ।
ਹੋ ਗਈ ਜੀ, ਹੋ
ਸਾਡਾ ਗਾਰੰਟੀ ਕਾਰਡ ਦੇ।
ਗਾਰੰਟੀ ਕਾਰਡ ਦਊਂਗੇ ਕੰਪਨੀ ਵਾਲੇ, ਪਲਾਈ ਨਾਲ
ਹੈਂ,
ਕੰਪਨੀ ਵਾਲੇ ਦਾ
ਪਲਾਈ ਨਾਲ ਦਊਂਗੇ, ਅਸੀਂ ਨਹੀਂ ਦੇਣਾ ਹੈਗਾ ਐਫੀਡੇਵਿਟ।
ਐਫੀਡੈਵਿਟ ਬਣੇ, ਐਫੀਡੈਵਿਟ ਬਣਾ
ਆਪਣਾ ਗਾਰੰਟੀ ਕਾਰਡ ਆ ਏ।
ਐਫੀਡੈਵਿਟ ਪਰ ਸਾਈਨ ਕਰਾਉਣੇ ਤੇ
ਸਾਰਾ ਕੁਝ ਇਹ ਆ।
ਇਹਦਾ ਐਫੀਡੈਵਿਟ ਬਣਾ ਕੇ ਤੇ ਸਾਈਨ ਕਰਾ ਲੈਣੇ, ਹੱਥ ਪਾ
ਬਸ ਇਹਦੇ ਹੱਥ ਵੱਢ ਦੇਣੇ।
ਹਾਂ, ਇਹਦੇ ਹੱਥ ਪੜਦਾ ਰੇ, ਇਹਦੇ ਹੱਥ ਪੜਦਾ ਰੇ।
ਬਸ ਠੀਕ ਆ।
ਠੀਕ ਨੀ?
ਤੇ ਜੇ ਐਫੀਡੇਵਿਟ ਨਹੀਂ ਮੁੱਕਰ ਗਿਆ ਫਿਰ?
ਹੈਂ,
ਲੈ ਫਿਰ ਤੇਰੇ
ਜੇ ਨਹੀਂ
ਮਰੇ ਮੁੱਕਰ ਦਾ ਕਿਆ ਚਾਬੀ।
ਹਾਂ,
ਉਹ ਇਹ ਭਾਈ ਮੈਂ ਹੀ ਮੁੱਕਰ ਕੇ ਫੇਰ
ਹਾਂ
ਤੇ ਪੁਲਿਸ ਵਾਲੇ ਹੱਥ ਨਹੀਂ ਵੇਂਦਾ ਤੇਰੇ ਪਰ, ਭੀੜ ਕਾਹਦੇ ਵਾਸਤੇ ਹੋਣਾ?
ਆ ਪੰਜਾਬ ਪੁਲਿਸ ਬਹੁਤ ਉਹ ਹੈ।
ਥੋੜਾ ਜੀ ਕੋਈ ਕੀ ਹੋਣਾ।
ਲੋ ਬਾਈ ਰੌਣਕ ਬਾਜ਼ਾਰ ਦੀ, ਤੇ ਅਸੀਂ ਵੀ ਰੌਣਕ ਲਾਈ ਪਈ ਆ।
ਤੇਰੀ ਕਿਡਨੀ ਕਢਾ ਲੈਣੀ ਉਹਦੀ।
ਕਿਹੜੀ ਕਹਾਣੀ
ਹੁਣ ਆਏ ਦੱਸੋ, ਉਹ ਰੋਕ ਕਿਤੇ ਪਾਰਟੀ ਪੂਰਟੀ ਕਰੀਏ ਮਾੜੀ ਜੀ, ਪ੍ਰਾਹੁਣਾ ਆਇਆ ਨਾਲ।
ਨਾ ਬਸ, ਨਾ ਨਾ,
ਨਹੀਂ ਨਹੀਂ, ਇੱਕ ਦੁਕਾਨ ਹੈਗੀ ਆ,
ਨਹੀਂ ਨਹੀਂ ਹੈਗੀ ਆ ਹੋਰ ਹੋਰ ਲੈ,
ਨਹੀਂ ਨਹੀਂ, ਕੁਝ ਨਹੀਂ ਖਾਣਾ ਯਾਰ
ਵਧੀਆ ਬਣਾਉਂਦਾ ਉਹ।
ਐਵੇਂ ਥੋੜੋ। ਚੱਲ ਚੱਲ, ਇਹਦਾ ਬਾਕੂ ਕਹਿੰਦਾ ਇਹ।
ਹੁਣ ਚਾਹ ਯਾਰ।
ਨਹੀਂ, ਇੱਕ ਦੁਕਾਨ ਹੈਗੀ।
ਚਲੋ ਚਲੋ।
ਪ੍ਰਾਹੁਣੇ ਦੀ ਸੇਵਾ ਕਿਹੜੀ ਕਰਨੀ ਮੈਂ
ਹੈਂ ਕਿਆ ਕਹਿੰਦਾ?
ਪ੍ਰਾਹੁਣੇ ਦੀ ਸੇਵਾ ਕਿਹੜੀ ਕਰਨੀ ਮੈਂ?
ਇਹਨੂੰ ਡੰਡਾ ਬੁਲਾ ਦੇਣਾ ਹੈ ਕੌੜੇ ਕਚੌਲੇ ਵਾਲਾ।
ਨਹੀਂ ਨਹੀਂ, ਦੂਈ ਸੇਵਾ ਤਾਂ ਨਹੀਂ ਕਿਤੇ ਕਰਨੀ।
ਹਾਂ ਨਾ ਨਾ, ਦੂਈ ਨਹੀਂ ਕਰਨੀ। ਅੱਛਾ ਨਹੀਂ ਨਹੀਂ, ਦੂਈ ਨਹੀਂ ਕਰਨੀ, ਇਹਨੂੰ ਮਿੱਠਾ ਖਿਲਾ ਦੇਣਾ। ਚਲੋ ਬਾਈ ਚੱਲਦੇ ਆ। ਲੋ ਬਾਈ ਪਹੁੰਚ ਗਏ। ਕਹਿੰਦੇ council fast food and juice bar ਹੈਗਾ।
ਹੈਗਾ
ਬਾਈ ਆਪ
ਆਜੋ ਆਜੋ ਯਾਰ, ਹੁਣ ਪਿੱਛੇ ਨੂੰ ਨਹੀਂ ਹਟਣਾ।
ਕਲਾ ਤਾਂ ਬਾਈ ਦੇ ਹੱਥ 'ਚ ਯਾਰ।
ਕਿੱਥੇ ਆ ਉਹ?
ਗਿਆ ਬੈ ਕਹਿੰਦਾ, ਉਹ ਕਹਿੰਦਾ ਮੈਂ ਬਣਾ ਦੂੰਗਾ।
ਚੱਲ ਕੋਈ ਨਹੀਂ ਆ, ਬਾਈ ਤੇ ਬਣਾ ਲੈ। ਕਹਿ ਦੇ ਕਿਆ ਕਰਨਾ ਹੁਣ।
ਬਾਈ
ਬਰਗਰ ਹੈ, ਨੂਡਲ ਦੱਸੋ ਕਿਆ ਕਰਨਾ?
ਹਾਂ ਦੱਸ ਬਈ ਪੂਰੀ।
ਦੱਸੋ ਭਾਈ।
ਬਰਗਰ ਬਣਾਉਂਗਾ ਤਿੰਨ ਮੰਜ਼ਲਾ
ਆਹੋ ਤਿੰਨ ਮੰਜ਼ਲਾ,
ਤੇ ਬਣਾ ਲੈ ਫਿਰ।
ਤਿੰਨ ਮੰਜ਼ਲੀ ਬਣਾਉਂਦਾ ਬਾਈ,
ਤਿੰਨ ਮੰਜ਼ਲਾ ਬਣਾਉਣਾ।
ਦੂਆ ਬਾਈ ਬਣਾਉਂਦਾ ਤਿੰਨ ਮੰਜ਼ਲਾ।
ਤਿੰਨ ਮੰਜ਼ਲੇ ਬਣਦੀ, ਤਿੰਨ ਮੰਜ਼ਲੇ,
ਹਾਂ ਚਲ
ਤੇ ਤੈਨੂੰ ਪਤਾ ਨਹੀਂ ਖਾਦਾ ਪਿਆ ਨਾ। ਤਿੰਨ ਮੰਜ਼ਲਾ ਕਿ ਦੋ?
ਤਿੰਨ ਤਿੰਨ ਬਣਾਉਂਦੇ ਹੀ ਤਿੰਨ ਆ।
ਤਿੰਨੇ ਬਣਦੀ ਆ।
ਅੱਛਾ,
ਆਹ ਦੇਖ ਬਣਾਇਆ ਹੋਇਆ।
ਤਿੰਨ ਮੰਜ਼ਲੇ ਨਹੀਂ, ਦੋ ਮੰਜ਼ਲੇ ਪੂਰੀ ਹੈ, ਤਿੰਨ ਨਹੀਂ ਹੈਗਾ।
ਹਾਂ, ਨਹੀਂ, ਇਹ ਦੋ ਮੰਜ਼ਲਾ, ਤਿੰਨ ਨਹੀਂ ਹੈਗਾ, ਤਿੰਨ।
ਇਹਦਾ ਮਤਲਬ ਹੈ ਤੁਸੀਂ ਉਰੇ ਆ ਲਏ
ਆ ਦੇਖ, 1 2 3।
ਹਾਂ ਉਹ ਨਹੀਂ ਯਾਰ, ਉਹ ਡਬਲ ਰੋਟੀਆਂ ਵਾਲਾ
ਇਹ ਚਾਰ ਵੀ ਵਿੱਚ ਟਮਾਟਰ ਦਾ
ਪੂਰੀ, ਇਹ ਆ ਲਏ ਉਰੇ, ਮੈਂ ਨਹੀਂ ਆਇਆ।
ਇਹ ਤਿੰਨ ਮੰਜ਼ਲੇ, ਤਿੰਨ ਡਬਲ ਰੋਟੀਆਂ ਕੱਟ ਕੇ ਦੇਣੀਆਂ। ਕਦੇ ਦੇਖਿਆ ਤਾਂ ਦੋ
ਇਹ ਬੰਦੇ ਖਰਾਬ ਹੈ, ਇਹਨਾਂ ਨੂੰ ਸਭ ਦੁਕਾਨਾਂ ਦਾ ਪਤਾ ਬਾਈ।
ਨਾ ਮੌਲ ਆਪਣੇ ਵਾਲਾ ਦੋ ਬਣਾਉਂਦੇ, ਤਿੰਨ ਡਬਲ ਰੋਟੀਆਂ ਕੱਟਦਾ।
ਕਾਹਦੇ ਬਾਈ ਹੈ?
ਹੈਂ ਹਾਂ ਇਹ ਤਿੰਨ
ਲੈ ਫੇਰ ਕੇ ਫੇਰ ਪ੍ਰਾਹੁਣਾ ਕਹਿੰਦਾ ਮੈਂ ਤਾਂ ਖਾਂਦਾ ਨਹੀਂ ਹੈਗਾ।
ਲੈ ਲੈ, ਕੋਈ ਮਤਲਬ ਨਹੀਂ ਹੈਗਾ ਇਹ ਤਾਂ ਕੋਈ।
ਬਾਈ ਪੰਜ ਬਣਾਈ ਯਾਰ
ਉਹ ਮੈਂ ਖਾਂਦਾ ਨਹੀਂ,
ਲੈ
ਯਾਦ ਹੈ
ਮੈਂ ਪਹਿਲਾਂ ਵੀ ਨਹੀਂ,
ਉਹ
ਅੜਦਾ ਪੂਰੀ।
ਤੇ ਸਮੋਸੇ ਸਮੋਸੇ ਦੇਖ ਲੈ।
ਨਹੀਂ, ਕੁਝ ਨਹੀਂ ਹੁੰਦਾ, ਖਾ ਕੇ ਦੇਖ।
ਅੱਧਾ ਖਾ ਲੂੰਗਾ ਅੱਧਾ।
ਅੱਜ ਖਾ।
ਨਾ ਨਹੀਂ
ਨਹੀਂ ਨਹੀਂ, ਪੰਜ ਬਣਾ, ਅੱਜ ਖਾ ਕੇ ਦੇਖਣਾ
ਉਹ ਨਹੀਂ, ਮੈਂ ਖਾਂਦਾ ਨਹੀਂ, ਮੈਂ
ਬਾਈ, ਖਾ
ਹਾਂ
ਘਰਾਂ ਵੀ ਨਹੀਂ ਖਾਂਦਾ ਕਦੇ ਨਿਊਡਲ ਵੀ ਨਹੀਂ।
ਨਿਊਡਲ। ਨਹੀਂ ਯਾਰ, ਪੰਜੇ ਬਣਾਈ ਹੁਣ ਤੂੰ, ਅੱਜ ਖਿਲਾਉਣਾ ਅੱਜ।
ਆ
ਜਦੋਂ ਰੋਟੀ ਦਾ ਰੱਜਿਆ ਪਿਆ।
ਹੈ ਪੂਰੀ।
ਲੱਗ ਜਾਣੀ ਜਾਂਦੇ ਹੋਏ ਦੀਆਂ।
ਹੈ
ਕਹਿੰਦਾ ਰੋਟੀ ਨਾਲ ਰੱਜਿਆ ਵਾ, ਮੈਂ ਕਿਹਾ ਲੱਗ ਜਾਣੀ ਜਾਂਦੇ ਹੋਏ ਦੀਆਂ।
ਜੋ ਲੱਗਣੇ ਤਾਂ ਕਿ ਭਾਈ ਸੀ
ਜਾਂਦੇ ਹੋਏ ਹਲੋਲਿਆਂ ਵਾਲੇ ਰੋਡ ਨੂੰ ਪਾ ਲਿਓ, ਹੋ ਜਾਣਾ ਹਜਮ।
ਹਾਂ
ਹਲੋਲਿਆਂ ਵਾਲੇ ਰੋਡ ਨੂੰ ਪਾ ਲਿਓ।
ਨਾ ਬੇਲੇ ਨੂੰ ਪਾ ਲੈਣਾ।
ਆ ਵੀ ਕਹਿੰਦਾ ਫੁੱਟ ਫੁੱਟ ਉੱਪਰ ਤੇ ਥੱਲੇ ਸੀਟ ਪਰ ਹੋ ਜਾਣਾ ਲੋਡ ਕੰਮ।
ਇਹ ਬਾਈ ਇਹ ਤਾਂ ਕਹਿੰਦਾ ਕਦੇ ਰੋਟੀ ਖਾਣਾ ਨਹੀਂ।
ਲੈ ਬਾਈ ਚੱਲ ਪਈ ਤਿਆਰੀ ਇੱਧਰ ਫਾਸਟ ਫੂਡ।
ਘੈਂਟ ਬਣਾਤਾ ਦੇਖ, ਦੁਕਾਨਾਂ ਦੀ ਡੈਕੋਰੇਸ਼ਨ ਵੀ ਘੈਂਟ ਬਣਾਤੀ।
ਉਹ ਬਾਈ ਨਿਊਡਲ।
ਹਾਂ, ਵਧੀਆ ਬਣਾ ਤਾ।
ਚਲੋ ਲੈ ਬਾਈ ਬਣ ਗਿਆ ਤਿੰਨ ਮੰਜ਼ਲਾ।
ਘੱਟ ਬਣਾਏ ਯਾਰ।
ਹੈਂ ਉਹ ਬਾਈ ਕਰਦੇ ਉਹਦੀ ਮੁਰਾਦ ਪੂਰੀ, ਕਹਿੰਦਾ ਨਿਊਡਲ ਘੱਟ ਹੈ।
ਇਹ ਪੌਣਾ ਮੰਜ਼ਲਾ ਇਹ।
ਹੈਂ ਲਓ ਬਾਈ, ਬਾਈ ਨਹੀਂ ਦਬਦਾ ਹੈਗਾ।
ਬਸ ਪੌਣਾ ਮੰਜ਼ਿਲ ਹੀ ਬਹੁਤ ਆ,
ਹੈਂ
ਅੰਦਰ ਨੂੰ ਵੀ ਨਹੀਂ ਜਾਂਦਾ ਮੈਂ।
ਪਾਉਣਾ ਮਾੜਾ ਭਾਈ ਤਿੰਨ ਮੰਜ਼ਿਲਾ ਏ।
ਪੌਣ ਮਾੜੀ ਹੁੰਦੀ ਯਾਰ।
ਆਏ ਬਾਈ ਕਹਿੰਦਾ ਹੁਣ
ਆ ਦੇ
ਕੌਣ ਮਾੜੀ।
ਬਸ ਬਸ ਬਾਈ ਬਸ, ਇੰਨੀ ਕਰੀਮ ਜੀ ਨਾ ਪਾ।
ਵਧੀਆ ਬਣਾਤਾ ਬਾਈ।
ਹਾਂ ਇਹ ਦੇ ਹੁਣ।
ਹਾਂ, ਨੂਡਲ ਘੱਟ ਪਾ ਦੇ।
ਗੱਲ ਸੁਣ, ਸਾਨੂੰ ਤਾਂ ਪਤਾ ਤੂੰ ਵੀ ਫਿਰ ਉਰੀ ਤਾਂ ਹੀ ਆਉਂਗਾ ਬਾਈ।
ਹਾਂ
ਨਹੀਂ ਕਹਿੰਦਾ
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਵੀ ਬਹੁਤ ਘੱਟ ਖਾਂਦਾ ਨਾ ਇਹਨਾਂ ਬਰਗਰ ਇਹ, ਮੈਂ ਵੀ ਤੁਹਾਡੇ ਨਾਲ ਖਾਣ ਲੱਗਿਆ। ਆਹ ਬੱਲੇ ਬਣ ਗਈ ਗੱਲ।
ਬਾਈ, ਇੱਕ ਚ ਮਿਰਚ ਪਾ ਦੇ, ਇੱਕ ਚ ਨੂਡਲ ਵੀ ਪਾ ਦੇ, ਠੀਕ ਹੈ?
ਹਰੀਆਂ ਮਿਰਚਾਂ ਰੱਖਦੀ ਇੱਕ ਦੇ ਉੱਪਰ ਇੱਕ ਨਹੀਂ ਸਾਫ ਤੇ ਇਹੀ।
ਹਾਂ ਹਾਂ, ਇਹ ਪਾਏ ਕਿਹੜੇ ਹਲੇ ਦਿਖਦੇ ਹੀ ਨਹੀਂ ਹੈਗੇ। ਐਨਕਾਂ ਲੈ ਨਿਊਡਲ ਵੀ।
ਖੁਸ਼ ਆ ਬੰਦਾ ਵੀ ਖੁਸ਼ ਆ, ਸਾਰਿਆਂ 'ਚ ਪਾ ਦੇਣੇ ਇਹਨੇ। ਆ ਲੈ
ਪਰੌਣੇ ਤਿੰਨ ਮੰਜ਼ਿਲਾਂ ਕਿ ਚਾਰ?
ਲੈ ਭਾਈ,
ਬਾਈ ਤੂੰ ਇੱਕ ਮੰਜ਼ਿਲਾ, ਦੋ ਮੰਜ਼ਿਲਾ ਵੀ ਜ਼ਿਆਦਾ ਹੋਣਾ।
ਇਹ ਕਹਿੰਦਾ ਮੈਂ ਵੀ ਨਹੀਂ ਪਿੱਛੇ ਹਟਣਾ। ਲੈ ਦੇਖ ਲਓ।
ਵੱਡਾ ਕਹਿੰਦਾ ਚਾਹੀਦਾ ਯਾਰ।
ਬਾਈ ਬਾਈ ਦਾ
ਹੈਂ
ਖਾਣਾ ਜ਼ਿਆਦਾ ਵੀ ਚਾਹੀਦਾ।
ਉਹ ਤਿੰਨ ਉਹ ਚਾਰ ਮੰਜ਼ਿਲਾ ਬਣਾਤਾ ਉਹਨੇ।
ਹਾਂ,
ਇਹਦੇ ਮਗਰ ਨਾ ਪਾਈ ਯਾਰ, ਇਹਦੇ ਮਗਰ ਨਾ ਪਾਈ, ਇਹਦੇ ਮਗਰ ਨਾ ਪਾਈ।
ਇੱਕ ਵਾਰ ਨਾ ਪਾਈ।
ਕੋਈ ਖਾ ਨਹੀਂ ਆਉਂਦਾ, ਕਿਆ ਫਾਇਦਾ ਜਾਨ ਉਹ ਇਹਦੇ ਮਗਰ ਛੱਡਦੀ ਹੁਣ।
ਇਹਦੀ ਕਪੈਸਿਟੀ ਘੱਟ ਆ।
ਠੀਕ ਨੀ? ਹਾਂ ਹਾਂ ਪੂਰੀ
ਜੇ ਖਾਣਾ ਨਹੀਂ ਆਉਂਦਾ ਕਿਆ ਫਾਇਦਾ ਯਾਰ।
ਅੜਦਾ ਇਹ ਬੰਦਾ,
ਦਬਦਾ ਭਾਜੀ।
ਇਹ ਤਾਂ ਇੰਜਣ ਤਕੜਾ ਨਹੀਂ ਹੈਗਾ, ਇੰਜਣ
ਉਹ ਦੱਬਦਾ ਇਹ।
ਹੈਂ ਟਰੈਕਟਰ ਤਾਂ 855 ਲੱਤਾ ਇਹਨੇ।
ਬੋਦਾ ਹੋ ਗਿਆ, ਇੰਜਣ ਬੋਦਾ ਹੋ ਗਿਆ, ਇੰਜਣ ਇਹਦਾ ਕਰਾਉਣਾ ਪੈਣਾ ਹੁਣ।
ਹੈਂ
ਉਹ ਯਾਰ ਬਰਗਰ ਬੜਾ ਖਾਂਦਾ ਤਾ, ਆਮਨੇ ਨੇ ਟਰੈਕਟਰ ਇਹੋ ਜਿਹਾ ਦਿਖਾਇਆ ਇਹਨੂੰ, ਇਹਦੀ ਕਪੈਸਿਟੀ ਤੋੜਤੀ ਸਾਰੀ, ਡਰ ਗਿਆ ਇਹ।
ਬਦਲਣ ਲੱਗ ਗਿਆ। ਇਹ ਡਰ ਗਿਆ, ਡਰ ਗਿਆ, ਇਹ ਡਰ ਗਿਆ।
ਹਾਂ
ਵੈਰਾਈਟੀ ਤਾਂ ਹੋਰ ਚੀਜ਼ ਦਿੱਤੀ ਹੋਈ, ਉਹ ਛੱਡ ਗਿਆ
ਉਹ ਛੱਡ ਗਿਆ।
ਉਹ ਛੱਡਤੀ।
ਉਹ ਜਿੰਨੀ ਮਰਜ਼ੀ ਬੁਲਾ ਲਵੇ।
ਉਹ ਇਧਰ ਨੂੰ ਗਿਆ, ਉਹਦੇ ਕਰਕੇ ਇੰਜਣ ਦਬ ਗਿਆ।
ਆਮਨੇ ਛੜਾਤੀ ਆ।
ਹੈ ਗੱਲ ਇਹਦੀ ਪੱਕੀ, ਇੰਜਣ ਦਬ ਗਿਆ ਉਹਦੇ।
ਹਾਂ ਆਇਆ ਹੁਣ ਲਿਆ।
ਉਹਦਾ ਭਾਵੇਂ ਬੋਤਲ ਫੜਾ ਵਾਲੀ।
ਲੈ ਬਾਈ, ਇਹਦਾ 'ਚ ਕੋਈ ਝੂਠ ਨਹੀਂ ਹੈਗਾ ਵੀ ਬਰਗਰ ਤਿੰਨ ਮੰਜ਼ਲੀ ਨਹੀਂ ਹੈਗਾ। ਹੈਂ ਤਿੰਨ।
ਤਿੰਨ ਹੈ।
ਤਿੰਨੇ ਆ, ਤਿੰਨੇ ਦਿੰਦੀ ਹੈ।
ਉਹ ਜਿਹੜਾ ਜੱਗੇ ਵਾਲੇ,
ਤੂੰ ਗੱਲ ਸੁਣ ਲੈ ਬਾਈ,
ਬਿੱਟੂ ਸਾਲਾ ਲੈ ਆਉਂਦਾ ਮੈਨੂੰ ਆ ਕੇ ਨਾ ਛੱਡਣਾ ਕਾਹਤੇ ਆ।
ਛੱਡਣਾ ਨਹੀਂ ਹੈਗਾ ਬਰਗਰ, ਝੂਠ ਨਹੀਂ ਛੱਡਣੀ ਹੈਗੀ।
ਉਹ ਜਿਹੜਾ ਜੱਗੇ ਵਾਲੀ ਲੇਜ਼ਰ ਦੇ ਉੱਪਰ ਟੋਪੀ ਇੱਕ ਨੇ ਦੇਤੀ ਇਹਨੇ, ਉਹ ਦੇਖ ਲੈ ਉੱਪਣੀ ਪਈ ਹੈ।
ਉਹੀ ਹੈ, ਫਰਕ ਹੈ
ਹੈਂ ਬਿੱਟੂ ਕੱਲਾ ਕੱਲਾ ਖਾ ਕੇ ਜਾਂਦਾ, ਮੈਨੂੰ ਨਹੀਂ ਦੱਸਿਆ ਇਹਨੇ ਕਦੇ।
ਕਿਆ ਉਹ ਆ ਜੀ ਬਾਬੇ, ਮੈਂ ਤੈਨੂੰ ਇਹਨੂੰ ਇੱਕ ਦਿਨ ਕਿਹਾ, ਮੈਂ ਕਿਹਾ ਆ ਜੀ ਪਰੇ ਪਾਰਟੀ ਕਰਨੀ ਬਾਈ, ਚੱਲੂਗੇ।
ਹਾਂ ਇਹਨੇ ਮੈਨੂੰ ਕਿਹਾ, ਮੈਂ ਜਵਾਬ ਦੇ ਕੇ ਗਿਆ।
ਮੈਂ ਕਿਹਾ ਆ ਜੀ ਪਾਰਟੀ ਕਰੂੰਗੇ, ਇਹ ਕਹਿੰਦਾ ਚੱਲੂਗੇ ਬਾਈ, ਕਹਿੰਦਾ ਮੈਂ ਕਰੂੰਗਾ, ਮੈਂ ਕਿਹਾ ਚੱਲ ਮੈਂ ਕਰੂੰਗਾ ਆ ਜੀ ਬਾਈ।
ਬਾਈ। ਛੋਟੇ ਵਾਲਾ
ਛੋਟੇ ਵਾਲਾ,
ਤੇ ਆਈ ਨਹੀਂ ਹੈਗਾ ਬਾਈ,
ਚਲੋ
ਛੋਟੇ ਵਾਲਾ ਨਹੀਂ ਹੈਗਾ, ਛੋਟੇ ਵਿੱਚ ਨਹੀਂ ਆਉਂਦਾ ਏਦਾਂ ਦਾ।
ਇਹ ਪਰਸੋਂ ਚਲੇ ਗਏ,
ਪੈਸੇ ਘੁੰਮਣ ਚਲ ਗਿਆ ਜਾਂ ਪਾਰਟੀ ਕਿਹਾ ਤੇ ਆਪਾਂ ਨੂੰ ਪਾਰਟੀ ਦਾ ਕਿਹਾ ਬੰਦਾ ਆਪਣਾ।
ਸਾਨੂੰ ਚਲੇ ਗਏ
ਹਾਂ ਆਇਆ ਵੀ ਆਇਆ ਹੁਣ।
ਫਿਰ ਇਹ ਆਪਣੀ ਚਲ ਹੁਣ ਪਾਰਟੀ ਚੱਲਣੀ ਹੈ, ਲੱਕੜੀ ਚੱਕ ਉਧਰ ਤੁਰ ਪੋ ਇੱਧਰ ਆ ਜਾਣੀ ਪਾਰਟੀ ਸਾਲੀ ਆ।
ਉੱਤੇ ਜਾ ਕੇ ਪਾਰਟੀ ਲੈ ਜੋ ਕਰਨਾ ਹੈ। ਆਹੋ ਗੱਲ।
ਇਹ ਤਾਂ ਬਰਗਰ ਖਾ ਨਹੀਂ ਹੋਣਾ ਹੈਗਾ।
ਨਾ ਫਿਰ ਲਫਾਫੇ ਦਾ ਪੈਸੇ ਉਹ ਪੈਕ ਕਰਕੇ ਹੱਥ ਤੁਰ ਪੋ।
ਆ ਚੱਲ ਪਿਆ ਉਧਰ। ਏ ਅੱਪ ਹੋ ਗਈ ਪਾਰਟੀ।
ਇਹ ਬਾਈ ਛੋਟਾ ਲਵਾਇਆ, ਛੋਟਾ ਹੈਗਾ ਬਾਈ, ਬੜਾ ਚਾਹੀਦਾ ਇਹਦਾ
ਆ ਅੱਪ ਪਾਰਟੀ ਹੋ ਗਈ, ਕਰਤਾ ਗੋਲ ਪੂਰੀ।
ਹੁਣ ਦੇਖਿਓ ਛੋਟਾ ਬੜਾ ਕਿੱਥੇ ਜਾਂਦਾ ਹੈ,
ਉਹ ਵੀ ਨਹੀਂ ਆਉਂਦਾ।
ਬਰਗਰ।
ਹੈ
ਮੋਟਾ, ਉਹ ਮੋਟਾ ਬਰਗਰ ਜੱਗੇ ਦੀ ਪਸੰਦ ਹੈ।
ਹੁਣ ਦੇਖਿਓ ਛੋਟਾ ਬੜਾ ਕਿੱਥੇ ਜਾਂਦਾ, ਹੁਣ ਦੇਖਿਓ ਛੋਟਾ ਬੜਾ ਕਿੱਥੇ ਜਾਂਦਾ।
ਹਾਂ ਜੱਗੇ ਦੀ ਪਸੰਦ ਹੈ।
ਖਾ ਲਾ, ਖਾ ਲਾ, ਉਹ ਕੋਈ ਨਾ ਖਾ ਲਾ।
ਨਹੀਂ ਲੈ ਪੀ ਲੈ ਭਾਈ, ਪੀ ਲੈ ਪੀ ਲੈ।
ਫੜ।
ਮੋਟਾ ਬਰਗਰ ਜੱਗੇ ਦੀ ਪਸੰਦ ਹੈ
ਲੈ।
ਚਲੋ ਬਾਈ ਉਹ ਖਟਿਆਈ ਦੇ ਉਧਰ।
ਪੂਰੀ। ਐਂ ਦੱਸ ਵੀ ਮੋਟਾ ਹੈਗਾ ਅੱਜ?
ਹਾਂ
ਹੋਰ ਇਹਦੇ ਉੱਪਰ ਪੈਂਟ ਮੋਟਾ ਜਿਹਾ ਕਰਦਾ।
ਇਹਨੂੰ ਮੂੰਹ ਕਿੱਦਾਂ ਦਾ ਪਊਗਾ ਭਾਵੇਂ, ਐਡਾ ਦਾ ਬੜਾ ਕਰਦਾ ਇਹ, ਐਡਾ ਦਾ ਮੂੰਹ ਵੀ ਨਹੀਂ ਹੱਟ ਹੁੰਦਾ
ਹਾਂ
ਆ ਚੱਕ ਖਟਿਆਈ ਦਾ ਡੱਬਾ ਬਾਈ।
ਹੈ।
ਆ ਮੇਰੇ ਵਾਲੀ ਪਰ ਚਿੱਟੀ ਜੀ ਸੌਸ ਨਾ ਪਾਈ ਵੀਰੇ, ਮੈਨੂੰ ਆਇਓ ਦੇ ਦੇ।
ਘੱਟ ਪਤਲਾ ਪੂਰੀ
ਠੀਕ ਹੈ। ਅੱਛਾ
ਬਰਗਰ ਸਾਲਾ ਚਾਰ ਰੋਟੀਆਂ ਜਿੰਨਾ, ਤੂੰ ਕਹਿੰਦਾ ਛੋਟਾ।
ਚੱਲ ਫੜ ਲੈ ਤੂੰ ਆਪਣਾ ਇਹ। ਮੈਂ ਉਧਰ ਨਾਲ। ਚਲੋ ਬਾਈ, ਚੱਲ ਰਿਹਾ ਕੰਮ ਹਾਸੀ ਮਜ਼ਾਕ ਦੇ ਨਾਲ। ਲੋ ਬਾਈ, ਹੋ ਗਈ ਵਾਪਸੀ ਨਹਿਰ ਦੇ ਨਾਲੇ ਨਾਲ, ਫੇਰ ਠੰਡੀ ਹਵਾ ਤੇ ਆਹ ਲੈ ਲਿਆ ਬਾਈ ਘਰ ਨੂੰ ਸਮਾਨ ਫਾਰਮਰਾਂ ਦਾ। ਆ ਦੇਖੋ ਬਾਈ ਨਹਿਰ, ਆਸਤਾਨਾ ਸ਼ਹਾਦਤ, ਮੁੜ ਕੇ ਗੇਟ ਫੇਰ ਆ ਗਿਆ। ਆ ਲਓ।